ਰਾਤੋਂ ਰਾਤ ਘਰ ਬਣਾਤੇ, ਦੋ ਕਮਰੇ, ਰਸੋਈ ਤੇ ਬਾਥਰੂਮ।
ਇਹ ਉਹਨਾਂ ਦਾ ਰੈਣ ਬਸੇਰਾ ਜਿਹੜਾ ਹੁਣ ਬਣਾ ਦਿੱਤਾ ਹੈ। ਤਸਵੀਰਾਂ ਵਿੱਚ ਤੁਸੀਂ ਵੇਖ ਰਹੇ ਹੋ ਕਿ ਮੁੜ ਤੋਂ ਜਿਹੜਾ ਵਸੇਬਾ ਹੈ ਜ਼ਰੂਰ ਬਣਾ ਦਿੱਤਾ ਹੈ। ਹੁਣ ਆ ਜਿਹੜਾ ਹੈ ਬੜੂ ਸਾਹਿਬ ਵਾਲੇ ਬਾਬਾ ਜੀ ਨੇ ਬਣਾਤਾ, ਸੀਟਾਂ ਲਾਤੀਆਂ ਨੇ, ਤਾਂ ਇਹ ਰੈਣ ਬਸੇਰਾ ਹੈ।
ਪਹਿਲਾਂ ਘਰ ਵੇਖੋ ਕਿੰਨੇ ਸੋਹਣੇ ਨੇ, ਮਜ਼ਬੂਤ ਵੀ ਨੇ। ਪੰਜਾਬੀ ਕੌਮ ਦੀ ਦਲੇਰੀ ਹੀ ਹੈ ਕਿ ਉਹਨਾਂ ਦਾ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ।
Because ਇਹ ਕੁਝ ਘੰਟਿਆਂ ਦੇ ਵਿੱਚ ਹੀ ਇਹਨਾਂ ਨੇ ਤਿਆਰ ਕੀਤਾ। ਇਹ ਕਿੰਨੇ ਘੰਟੇ ਚ ਹੋਇਆ ਸੀ ਬਾਬਾ ਜੀ?
ਇਹ ਬਾਬਾ ਜੀ, ਇਹ ਅਗਲਾ ਇਹ ਹੋਇਆ ਸਾਡਾ ਬਹੱਤਰ ਘੰਟੇ ਚ।
ਤੇ ਉਹ ਅੜਤਾਲੀ ਘੰਟਿਆਂ 'ਚ।
ਹੋਰ ਤਾਂ ਅਗਲੇ ਘਰ ਸੀ ਅੜਤਾਲੀ ਘੰਟੇ ਚ।
ਸੋ ਮਤਲਬ ਇੰਨੀ ਛੇਤੀ ਇਹ ਘਰ ਜਿਹੜਾ ਹੈ ਤਿਆਰ ਵੀ ਹੋ ਗਿਆ, ਜੋ ਕਿ ਨੀਹਾਂ ਪੱਟ ਕੇ ਬਹੁਤ ਸਮਾਂ ਲੱਗਣਾ ਸੀਗਾ। ਉਹ ਇਸ ਪਰਿਵਾਰ ਨੂੰ ਹੁਣ ਆਪਣਾ ਘਰ ਜਿਹੜਾ ਹੈਗਾ ਵਾਪਸ ਇੱਕ ਤਰ੍ਹਾਂ ਮਿਲ ਗਿਆ ਤੇ ਇੱਕ ਮੁੜ ਤਾਂ ਇਹ ਵੱਧ ਵੀ ਸਕਦਾ ਹੈ ਨੰਬਰ, ਬਟ ਤਿੰਨ ਸੌ ਦੀ ਸਾਡੀ ਲਿਸਟ ਜਿਹੜੀ ਸੀ ਤਿਆਰ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਤੁਸੀਂ ਜੁੜੇ ਹੋ Mitti ਚੈਨਲ ਦੇ ਨਾਲ। ਹੜ੍ਹਾਂ ਦੇ ਨਾਲ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਪ੍ਰਭਾਵਿਤ ਹੋਏ ਨੇ, ਤਾਂ ਬਹੁਤਿਆਂ ਦੇ ਮੁੜ ਵਸੇਬੇ ਵੀ ਹੋ ਰਹੇ ਨੇ, ਪਰ ਉਹ ਪਰਿਵਾਰਾਂ ਦਾ ਦਰਦ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ ਜਿਨ੍ਹਾਂ ਪਰਿਵਾਰਾਂ ਦੇ ਬਹੁਤ ਬੁਰੇ ਹਾਲਾਤ ਹੋਏ ਨੇ, ਜਿਨ੍ਹਾਂ ਨੂੰ ਹੜ੍ਹ ਦੀ ਮਾਰ ਬਹੁਤ ਜ਼ਿਆਦਾ ਪਈ। ਪਾਣੀ ਨੇ ਉਹਨਾਂ ਦਾ ਜਿਹੜਾ ਸੁਪਨਿਆਂ ਦਾ ਮਹਿਲ ਸੀ ਉਹ ਵੀ ਢਹਿ ਢੇਰੀ ਕਰ ਦਿੱਤਾ। ਪਾਈ ਪਾਈ ਜੋੜੀ ਹੁੰਦੀ ਹੈ ਤਾਂ ਫਿਰ ਸੁਪਨਿਆਂ ਦੇ ਮਹਿਲ ਬਣਾਏ ਜਾਂਦੇ ਨੇ, ਰਹਿਣ ਬਸੇਰੇ ਬਣਾਏ ਜਾਂਦੇ ਨੇ। ਤਾਂ ਮਾੜਾ ਪਰਿਵਾਰ ਸਾਰੀ ਉਮਰ ਹੀ ਜਿਹੜਾ ਹੈ ਆਪਣਾ ਰਹਿਣ ਬਸੇਰਾ ਬਣਾਉਣ ਵਿੱਚ ਲਾ ਦਿੰਦਾ ਹੈ। ਪਰ ਇਸ ਮਾਰ ਦੇ ਹੇਠ ਬਹੁਤ ਸਾਰੇ ਪਰਿਵਾਰ ਆਏ ਨੇ ਜਿਨ੍ਹਾਂ ਦੇ ਸੁਪਨਿਆਂ ਦਾ ਮਹਿਲ ਜਿਹੜਾ ਸੀ ਉਹ ਜ਼ਰੂਰ ਤਬਾਹ ਹੋਏ ਨੇ। ਇਹ ਉਹ ਸਮਾਨ ਹੈ ਜਿਹੜਾ ਹੜ੍ਹਾਂ ਦੀ ਮਾਰ ਦੇ ਹੇਠ ਆਇਆ, ਜਿਨ੍ਹਾਂ ਦੇ ਰਹਿਣ ਬਸੇਰੇ ਉੱਜੜ ਗਏ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕੀ ਹਾਲਾਤ ਬਣੇ ਹੋਏ ਨੇ। ਅੱਜ ਅਜਨਾਲੇ ਦੇ ਨੇੜੇ ਦੇ ਪਿੰਡ ਮੁਜ਼ੱਫਰਪੁਰ ਪਹੁੰਚੇ ਹਾਂ, ਜਿਸ ਪਰਿਵਾਰ ਦੇ ਹਾਲਾਤ ਬਦ ਤੋਂ ਬਦਤਰ ਬਣੇ ਹੋਏ ਨੇ। ਇਹ ਉਹਨਾਂ ਦਾ ਪਾਈ ਪਾਈ ਜੋੜੀ ਸੀ ਅਤੇ ਇਹ ਜਿਹੜਾ ਸਮਾਨ ਬਣਾਇਆ ਸੀ, ਤਾਂ ਹੜ੍ਹ ਦੀ ਮਾਰ ਦੇ ਹੇਠ ਆਇਆ ਤਾਂ ਮੰਜੇ ਟੁੱਟ ਗਏ ਨੇ, ਬੈੱਡ ਟੁੱਟ ਗਏ ਨੇ, ਜਿੱਥੇ ਸੌਂਦੇ ਸੀ ਉਹ ਸਾਰਾ ਉੱਜੜ ਗਿਆ। ਤਾਂ ਬੱਚਿਆਂ ਦਾ ਸਮਾਨ, ਹਰ ਚੀਜ਼ ਜਿਹੜੀ ਹੈ ਤਹਿਸ ਨਹਿਸ ਹੋਈ। ਤਾਂ ਬਹੁਤ ਬੁਰੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ, ਪਰ ਫਿਰ ਤੋਂ ਜਿਹੜਾ ਮੁੜ ਵਸੇਬਾ ਵੀ ਹੋ ਰਿਹਾ ਹੈ। ਤਾਂ ਅੱਜ ਬੜੂ ਸਾਹਿਬ ਸੰਸਥਾ ਵੱਲੋਂ ਜਿਹੜੀ ਹੈ ਉਸ ਪਰਿਵਾਰ ਵਾਸਤੇ ਰਹਿਣ ਬਸੇਰਾ ਬਣਾਇਆ ਜਾ- ਬਣਾ ਕੇ ਦਿੱਤਾ ਜਾ ਰਿਹਾ ਹੈ। ਤਾਂ ਉਹ ਵੀਰ ਵੀ ਸਾਡੇ ਨਾਲ ਨੇ ਜਿਨ੍ਹਾਂ ਨੂੰ ਇਹ ਪਰਿਵਾਰ ਨੇ ਇਹ ਹੜ੍ਹ ਦੀ ਮਾਰ ਝੱਲੀ ਹੈ। ਬਾਬਾ ਜੀ, ਪਹਿਲਾਂ ਤਾਂ ਫਤਿਹ ਦੀ ਸਾਂਝ ਪਾਉਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਮੈਂ ਦੇਖ ਰਿਹਾ ਪਰਿਵਾਰ ਸਾਰਾ ਅੰਮ੍ਰਿਤਧਾਰੀ ਹੈ, ਰੱਬ ਦਾ ਨਾਮ ਲੈਣ ਵਾਲਾ ਹੈ, ਪਰ ਇਹ ਰੱਬ ਦੀ ਆਫਤ ਜਿਹੜੀ ਪਈ ਹੈ ਇਸ ਨੇ ਬਹੁਤ ਤਬਾਹੀ ਮਚਾਈ ਹੈ। ਕੀ ਹਾਲਾਤ ਬਣੇ ਸੀ ਜਦੋਂ ਹੜ੍ਹ ਆਇਆ ਸੀ?
ਹਾਲਾਤ ਤੇ ਬਹੁਤ ਮਾੜੇ ਹੋ ਗਏ ਹਨ ਵੀ ਪਾਣੀ ਇੰਨੀ ਸਪੀਡ ਨਾਲ ਆਇਆ ਵੀ ਕਿਸੇ ਨੂੰ ਭੱਜਣ ਦਾ ਮੌਕਾ ਨਹੀਂ ਮਿਲਿਆ। ਮਤਲਬ ਅਸੀਂ ਆਪਣੇ ਬੱਚੇ ਹੀ ਸਿਰਫ ਕੱਢ ਸਕੇ ਇੱਥੋਂ। ਪਾਣੀ ਇੱਥੇ ਘੱਟੋ ਅੱਠ ਅੱਠ ਨੌ ਨੌ ਫੁੱਟ ਪਾਣੀ ਚੜ੍ਹ ਗਿਆ, ਲਾਗੇ ਲਾਗੇ ਝੋਨਾ ਤਕਰੀਬਨ ਇਹਨਾਂ ਤੋਂ ਚਾਰ ਚਾਰ ਫੁੱਟ ਪਾਣੀ ਝੋਨੇ ਤੋਂ ਉੱਪਰ ਹੋ ਗਿਆ ਤੇ ਪੰਜ ਪੰਜ ਫੁੱਟ ਤੇ ਝੋਨਾ ਵੀ ਹੈਗਾ ਇਸ ਟਾਈਮ।
ਜੀ।
ਪਰ ਪਾਣੀ ਇੱਥੇ ਅੱਜ ਜਿਹੜੀ ਜਗ੍ਹਾ ਅਸੀਂ ਖਲੋਤੇ ਹਾਂ, ਇੱਥੇ ਘੱਟ ਤੋਂ ਘੱਟ ਵੀ ਅੱਠ ਅੱਠ ਨੌ ਨੌ ਫੁੱਟ ਪਾਣੀ ਸੀ ਕਿ ਇੱਥੇ ਤੇ ਵੇਖਿਆ ਡਰ ਲੱਗਦਾ ਸੀ ਵੀ ਇੰਨਾ ਪਾਣੀ ਆ ਵੀ ਰੋੜ ਕੇ ਨਾ ਲੈ ਜਾਏ ਕਿਤੇ, ਇੰਨਾ ਡਰ ਲੱਗਦਾ।
ਹੂੰ
ਤੇ ਪਾਣੀ ਵੀ ਇੰਨੀ ਮਾਰ ਸੀ ਵੀ ਪਾਣੀ ਨੂੰ ਵੇਖ ਕੇ ਬੰਦੇ ਦਾ ਦਿਲ ਜਿਹੜਾ ਟੁੱਟ ਜਾਂਦਾ ਇੱਕ ਵਾਰੀ।
ਜਦੋਂ ਪਾਣੀ ਦਾ ਚੜ੍ਹਾਵਾ ਆ ਰਿਹਾ ਸੀ, ਪਹਿਲਾਂ ਕੀ ਸੋਚਿਆ, ਸਮਾਨ ਬਚਾਈਏ ਜਾਂ ਪਰਿਵਾਰ ਬਚਾਈਏ? ਕੀ ਮਨ ਦੇ ਵਿੱਚ ਵਿਚਾਰ ਆਏ ਉਸ ਸਮੇਂ ਕਿ ਹੁਣ ਤਾਂ ਤਬਾਹੀ ਮੱਚ ਜਾਣੀ ਹੈ ਪੂਰੀ ਦੀ ਪੂਰੀ? ਕੀ ਸੋਚਿਆ ਮਨ ਦੇ ਵਿੱਚ?
ਸਭ ਤੋਂ ਪਹਿਲਾਂ ਤਾਂ ਵੇਖੋ ਪਰਿਵਾਰ ਹੀ ਨੇੜਲਾ ਹੁੰਦਾ ਵਾ, ਜਿਹੜੀਆਂ ਚੀਜ਼ਾਂ ਸਮਾਨ ਹੋ ਰਿਹਾ ਉਹ ਤਾਂ ਚਲੋ ਪਰਿਵਾਰ ਪਰਮਾਤਮਾ ਸਹੀ ਸਲਾਮਤ ਰੱਖੇ ਤਾਂ ਆਪਾਂ ਫਿਰ ਮੁੜ ਬਣਾ ਸਕਦੇ ਹਾਂ, ਤੇ ਜੇ ਪਰਿਵਾਰ ਉੱਜੜ ਜਾਏ ਤਾਂ ਦੁਬਾਰਾ ਨਹੀਂ ਬਣਾ ਸਕਦੇ ਆਪਾਂ।
ਜੀ।
ਇਹ ਕਰਕੇ ਅਸੀਂ ਪਰਿਵਾਰ ਨੂੰ ਪਹਿਲ ਦਿੱਤੀ, ਪਰਿਵਾਰ ਆਪਣਾ ਸੁਰੱਖਿਅਤ ਰਵੇ, ਸਹੀ ਮਤਲਬ ਠੀਕ ਠਾਕ ਹੀ ਸੁੱਖੇ ਥਾਂ 'ਤੇ ਪਹੁੰਚਾਇਆ। ਬਾਕੀ ਸਮਾਨ ਚਲੋ ਜੇ ਰੁੜ ਜਾ, ਪਰਮਾਤਮਾ ਕਿਰਪਾ ਕਰੇ ਕਿਤੇ ਨਾ ਕਿਤੇ ਬਣ ਜੂਗਾ। ਜਿਸ ਤਰ੍ਹਾਂ ਹੁਣ ਬਾਬਾ ਜਗਜੀਤ ਸਿੰਘ ਜੀ ਬੜੂ ਸਾਹਿਬ ਵਾਲੇ, ਉਹਨਾਂ ਨੇ ਸੇਵਾ ਕੀਤੀ, ਦੋ ਕਮਰੇ ਸਨ ਦੋ ਭਰਾਵਾਂ ਨੂੰ, ਸੁਖਦੇਵ ਸਿੰਘ ਤੇ ਸੰਦੀਪ ਸਿੰਘ, ਸਾਨੂੰ ਦੋਵਾਂ ਭਰਾਵਾਂ ਨੂੰ ਬਣਾ ਕੇ ਦਿੱਤੇ ਆ, ਤੇ ਨਾਲ ਸਾਨੂੰ ਉਹਨਾਂ ਨੇ ਬੈੱਡ, ਸੋਫੇ, ਕੁਰਸੀਆਂ ਤੇ ਤਿੰਨਾਂ ਤਿੰਨਾਂ ਮਹੀਨਿਆਂ ਦਾ ਰਾਸ਼ਨ ਪਾਣੀ ਸਾਰਾ ਤਕਰੀਬਨ ਨਾਲ ਦੇ ਦਿੱਤਾ ਸੀ।
ਜੀ। ਬਾਬਾ ਜੀ, ਮੈਂ ਦੇਖ ਰਿਹਾ ਪੂਰਾ ਪਰਿਵਾਰ ਹੀ ਅੰਮ੍ਰਿਤਧਾਰੀ, ਉਹ ਰੱਬ ਦਾ ਨਾਮ ਜਪਣ ਵਾਲਾ ਹੈ, ਤਾਂ ਰੱਬ ਦਾ ਰੱਬ ਤੇ ਵਿਸ਼ਵਾਸ ਸੀ ਕਿ ਸਾਡਾ ਜਿਹੜਾ ਮੁੜ ਵਸੇਬਾ ਹੋ ਜਾਏਗਾ, ਆਊਟ ਆਸਰਾ ਲੈ ਕੇ ਰੱਬ ਦਾ ਸ਼ੁਰੂਆਤ ਕੀਤੀ ਲਾਈਫ।
ਉਹਦੇ ਭਾਣੇ 'ਚ ਹੀ ਪਰਮਾਤਮਾ ਤੇ ਵਿਸ਼ਵਾਸ ਸੀ। ਅਸੀਂ ਤਾਂ ਸੋਚਦੇ ਹਾਂ ਪਰਮਾਤਮਾ ਜੇ ਉਹਦੀ ਲੀਲਾ ਹੀ ਆ ਕਿ ਅਸੀਂ ਕੁੱਲੀ 'ਚ ਟਾਈਮ ਪਾਸ ਕਰਨਾ ਤਾਂ ਫਿਰ ਅਸੀਂ ਕੁੱਲੀ 'ਚ ਕਰਾਂਗੇ, ਤੇ ਜੇ ਉਹਦੀ ਲੀਲਾ ਹੀ ਵੀ ਇਹਨਾਂ ਨੂੰ ਪੱਕਿਆਂ ਦੇ ਕਿਸ ਤਰ੍ਹਾਂ ਦੇ ਕਮਰੇ ਦੇਣੇ ਆ। ਅੱਜ ਵੇਖੋ ਬਾਹਰ ਦੇ ਮੁਲਕਾਂ ਵਰਗਾ ਟਾਈਪ ਬਣ ਗਿਆ ਵਾ, ਇਸ ਤਰ੍ਹਾਂ ਦੇ ਘਰ ਬਾਹਰ ਅਮਰੀਕਾ, ਕੈਨੇਡਾ ਹਰ ਜਗ੍ਹਾ ਹੁੰਦੇ ਆ। ਅੱਜ ਉਸ ਤਰ੍ਹਾਂ ਦਾ ਘਰ ਬਣਿਆ ਕਿ ਜਿਹੜਾ ਅੱਜ ਤੱਕ ਸਾਡੇ ਏਰੀਏ 'ਚ ਅੰਮ੍ਰਿਤਸਰ ਜ਼ਿਲ੍ਹੇ ਇੱਧਰ ਕਿਤੇ ਵੀ ਨਹੀਂ ਹੈਗਾ। ਤਾਂ ਪਹਿਲੇ ਸਾਡੇ ਘਰ ਬਣੇ ਆ ਜਿੱਥੇ ਡੀ ਸੀ ਮੈਮ ਆਏ, ਉਹਨਾਂ ਉਦਘਾਟਨ ਕੀਤਾ ਤੇ ਸਾਨੂੰ ਮਤਲਬ ਮੁੜ ਰਹਿਣ ਦਾ ਅਧਿਕਾਰ ਮਿਲਿਆ।
ਬਾਬਾ ਜੀ, ਪਾਈ ਪਾਈ ਜੋੜੀ ਜਾਂਦੀ ਹੈ, ਫਿਰ ਰਹਿਣ ਬਸੇਰਾ ਬਣਾਇਆ ਜਾਂਦਾ ਹੈ, ਬੜੀ ਮਿਹਨਤ ਨਾਲ ਬਣਾਇਆ ਜਾਂਦਾ ਹੈ। ਕਿੰਨੀ ਕੁ ਪਾਈ ਪਾਈ ਜੋੜੀ ਸੀ, ਮਿਹਨਤ ਮਿਹਨਤ ਲਾਈ ਸੀ, ਆਪਣਾ ਰਹਿਣ ਬਸੇਰਾ ਬਣਾਇਆ ਸੀ? ਕਿਉਂਕਿ ਹਰ ਬੰਦਾ ਸੁਪਨਿਆਂ ਦਾ ਮਹਿਲ ਬਣਾਉਂਦਾ ਹੈ, ਚਾਹੇ ਛੋਟਾ ਹੋਵੇ ਚਾਹੇ ਵੱਡਾ ਹੋਵੇ, ਉਹ ਸੁਪਨਿਆਂ ਦਾ ਮਹਿਲ ਹੁੰਦਾ ਹੈ। ਕਿੰਨੀ ਕੁ ਮਿਹਨਤ ਨਾਲ ਬਣਾਇਆ ਸੀ?
ਬਾਬਾ ਜੀ ਚਲੋ ਤੁਹਾਨੂੰ ਪਤਾ ਹੀ ਆ ਖਰਚੇ ਬੜੇ ਜ਼ਿਆਦਾ ਵਾ, ਹੁਣ ਤਾਂ ਮਹਾਂ ਪਰਿਵਾਰ ਪਾਲਣਾ ਹੀ ਔਖਾ ਹੋ ਜਾਂਦਾ, ਤੇ ਜੇ ਕਿਸੇ ਗਰੀਬ ਦਾ ਕਿਤੇ ਕੱਚਾ ਵੀ ਟੱਟ ਜਾਵੇ ਤੇ ਦੁੱਖ ਤਾਂ ਲੱਗਦਾ ਹੀ ਆ। ਫਿਰ ਸਾਡੇ ਕੱਚੇ ਵੀ ਸਾਨੂੰ ਪੱਕਿਆਂ ਵਰਗੇ ਹਨ। ਪਹਿਲਾਂ ਕਈ ਵਾਰੀ ਇਹ ਗੱਲਾਂ ਬੈਠੇ ਵੀ ਆਪਣੇ ਤਰਪਾਲ ਦੇ ਤੰਬੂ 'ਚ ਪੈਣਾ, ਜੇ ਜਾਗਦੇ ਬੈਠਦਿਆਂ ਸੋਚਣਾ ਵੀ ਸਾਡੇ ਕੱਚੇ ਵੀ ਹਨ ਤੇ ਪੱਕਿਆਂ ਦੇ ਬਰਾਬਰ ਹੀ। ਜਦੋਂ ਜੀਅ ਕਰਦਾ ਸੀ ਅਸੀਂ ਆਣ ਕੇ ਆਪਣੇ ਇੱਥੇ ਰੁਕ ਜਾਂਦੇ ਹਾਂ, ਬਹਿੰਦੇ ਹਾਂ, ਸੌਂਦੇ ਹਾਂ, ਰੋਟੀ ਪਾਣੀ ਬਣਾ, ਹੱਸਣਾ ਖੇਡਣਾ ਮਤਲਬ ਜ਼ਿੰਦਗੀ। ਪਰ ਜਦੋਂ ਢਹਿ ਗਏ ਫਿਰ ਦੁੱਖ ਵੀ ਲੱਗਦਾ ਸੀ, ਮਨ 'ਚ ਰੋਣ ਵੀ ਆਉਂਦਾ ਸੀ ਵੀ ਹੁਣ ਕੀ ਕਰ ਸਕਦੇ ਹਾਂ, ਪਰ ਚਲੋ ਇਹ ਪਰਮਾਤਮਾ ਦੇ ਲਈ ਇੱਕ ਵਿਸ਼ਵਾਸ ਜ਼ਰੂਰ ਸਾਨੂੰ ਹੈਗਾ ਸੀ ਵੀ ਕਿਤੇ ਨਾ ਕਿਤੇ ਪਰਮਾਤਮਾ ਸਾਡੀ ਸੁਣੇਗਾ ਜ਼ਰੂਰ। ਪਰ ਵੇਖੋ ਅੱਜ ਸੁਣ ਲਈ ਉਹਨਾਂ।
ਤਾਂ ਜ਼ਰੂਰ ਜੀ, ਉਸ ਰੱਬ ਤੇ ਡੋਰਾਂ ਸੀ ਤਾਂ ਰੱਬ ਨੇ ਸੁਣਵਾਈ ਵੀ ਕੀਤੀ ਹੈ। ਪਰ ਜਿਹੜਾ ਸਮਾਨ ਤੁਸੀਂ ਵੇਖ ਰਹੇ ਹੋ, ਇਹ ਜਿਹੜਾ ਹੈ ਬੜਾ ਤਬਾਹੀ ਮਚੀ ਹੈ ਇੱਥੇ ਇਸ ਪਿੰਡ ਦੇ ਵਿੱਚ। ਜਿਹੜੇ ਹਾਲਾਤ ਸੀ ਵੱਧ ਤੋਂ ਬਦਤਰ ਬਣੇ ਨੇ। ਤੇ ਮਾਤਾ ਜੀ, ਕਿੰਨੇ ਕੁ ਮਾੜੇ ਹਾਲਾਤ ਦੇਖ ਲਏ, ਕਿਉਂਕਿ ਜਿਹੜਾ ਇਹ ਤਬਾਹੀ ਹੋਈ ਹੈ, ਬੜਿਆਂ ਦੇ ਪਰਿਵਾਰ ਉੱਜੜੇ ਨੇ, ਬੜਿਆਂ ਦਾ ਰਹਿਣ ਬਸੇਰੇ ਉੱਜੜੇ ਨੇ। ਕਿਹੜੇ ਮਾੜੇ ਹਾਲਾਤ ਸੀ?
ਪਹਿਲਾਂ ਤੇ ਅਠਾਸੀ ਦਾ ਹੜ੍ਹ ਆਇਆ, ਉਦੋਂ ਘਰ ਢੱਠੇ। ਉਦੋਂ ਅਸੀਂ ਕੱਚਾ ਘਰ ਬਣਾ ਕੇ ਜਿਵੇਂ ਮਹੀਨਾ ਵੀ ਹੋਇਆ ਤੇ ਬੱਚੀ ਨੇ ਜਨਮ ਲਿਆ, ਤੇਰਾਂ ਦਿਨਾਂ ਦੀ ਜਦੋਂ ਹੜ੍ਹ ਆ ਗਿਆ। ਫਿਰ ਉਦੋਂ ਬਾਅਦ ਆ ਬਣਾਉਂਦੇ ਆ ਉਹੀ ਮਿੱਟੀ ਥੋਬੇ ਥਈਆ ਲਾਉਂਦਿਆਂ ਲਾਉਂਦਿਆਂ ਕਰਦਿਆਂ ਕਰਦਿਆਂ ਫਿਰ ਅਸੀਂ ਫਿਰ ਦੁਬਾਰਾ ਕੱਚਾ ਘਰ ਬਣਾਇਆ ਤੇ ਪਾਣੀ ਆਉਂਦਾ ਜ਼ਰੂਰ ਰਿਹਾ, ਲਾਗਿਓਂ ਮੁੜ ਜਾਂਦਾ ਰਿਹਾ। ਤੇ ਆਹ ਜਿਹੜਾ ਇਹ ਅਠਾਸੀ ਦੇ ਹੜ੍ਹ ਨਾਲੋਂ ਜ਼ਿਆਦਾ ਆਇਆ ਤੇ ਇਹਨੇ ਫਿਰ ਤਬਾਹ ਕਰ ਦਿੱਤੀ। ਸਾਡੇ ਮਨ ਨੂੰ ਬੜਾ ਦੁੱਖ ਲੱਗਾ ਹੈ ਕਿ ਸਾਡੇ ਘਰ ਢਹਿ ਗਏ ਨੇ, ਅਸੀਂ ਕਦੋਂ ਸਿਆਲ ਕਿੱਦਾਂ ਕੱਢਾਂਗੇ, ਕਿੱਦਾਂ ਅਸੀਂ ਆਪਣੀਆਂ ਡੰਗਰ ਵੱਛੇ ਨੂੰ ਰੱਖਾਂਗੇ। ਮਨ 'ਚ ਵਿਚਾਰਾਂ ਬੜੀਆਂ ਆਉਂਦੀਆਂ ਰਹੀਆਂ, ਪਰ ਰੱਬ ਦੇ ਘਰ ਸ਼ੁਕਰ ਕੀਤਾ ਜਿਹੜੀ ਰੱਬ ਨੇ ਸਾਡੀ ਬਾਂਹ ਫੜੀ ਅਗਵਾ ਬਾਬਾ ਜੀ ਹੁਣੀ ਘੱਲੇ ਨੇ, ਸਾਡਾ ਘਰ ਬਾਰ ਬਣਾਇਆ ਹੈ। ਪਰ ਮਨ 'ਚ ਇਹ ਵੀ ਗੱਲ ਕਰਦੇ ਹਾਂ ਵੀ ਚੱਲ ਅੱਛਾ ਨਾ ਬਣੇਗਾ ਤੇ ਨਾ ਅਸੀਂ ਧਰਮ ਨਾਲ ਰਾਜ ਨੂੰ ਇਹ ਕਹਾਂਗੇ ਵੀ ਜੋ ਤੂੰ ਲਿਖਿਆ ਸੀ ਅਸੀਂ ਉਹੀ ਭੁਗਤ ਕੇ ਆਏ ਹਾਂ।
ਇੱਕ ਮਾਂ ਵਾਸਤੇ ਜਿਹੜਾ ਨਾ ਬੱਚਿਆਂ ਨੂੰ ਪਾਲਣਾ, ਬੱਚਿਆਂ ਨੂੰ ਸੰਭਾਲਣਾ ਬੜਾ ਔਖਾ ਹੁੰਦਾ ਬੜੀ। ਤਾਂ ਜਦੋਂ ਇਹ ਹਾਲਾਤ ਬਣੇ ਸੀ, ਬੱਚਿਆਂ ਦੇ ਕੀ ਚਿਹਰੇ ਤੇ ਮਾਯੂਸੀ ਨਜ਼ਰ ਆਈ ਸੀ, ਉਦਾਸੀ ਨਜ਼ਰ ਆਈ ਸੀ ਬੱਚਿਆਂ ਦੇ?
ਬੜੀ ਬਹੁਤ ਜ਼ਿਆਦਾ ਉਦਾਸੀ ਆਈ। ਆਪਣਾ ਵੀ ਮਨ ਰੋਂਦਾ ਸੀ ਵੀ ਕੀ ਕਰਾਂਗੇ, ਸਿਆਲ ਕਿਸ ਤਰ੍ਹਾਂ ਕੱਟਾਂਗੇ, ਅਸੀਂ ਆਪਣਾ ਰਹਿਣਾ ਸਹਿਣਾ ਕਿਸ ਤਰ੍ਹਾਂ ਬਣਾਵਾਂਗੇ। ਫਿਰ ਮਨ ਨੂੰ ਸਮਝਾ ਲਈਦਾ ਸੀ, ਕਿਤੇ ਡੇਗ ਲਈਦਾ ਸੀ, ਮਨ ਨੂੰ ਡੇਗ ਲਈਦਾ ਸੀ, ਕਿਤੇ ਖੜਿਆਂ ਕਰ ਲਈਦਾ ਸੀ ਵੀ ਚਲੋ ਜੋ ਮਾਲਕ ਕਰਦਾ ਠੀਕ ਹੈ, ਮਨਜ਼ੂਰ ਹੈ ਸਾਨੂੰ। ਪਰ ਅਸੀਂ ਗੁਰਸਿੱਖ ਦੇ ਗੁਰੂ ਦੇ ਲੜ ਲੱਗੇ ਹਾਂ ਤੇ ਰੱਬ ਨੇ ਸਾਡੀ ਬਾਂਹ ਫੜ ਲਈ। ਤੇ ਹੁਣ
ਤੁਸੀਂ ਸੋਚਿਆ ਕਿ ਮੁੜ ਵਸੇਬਾ ਜਿਹੜਾ ਹੋ ਪਾਏਗਾ ਜਾਂ ਨਹੀਂ ਹੋ ਪਾਏਗਾ ਜੇ ਅੱਜ ਬ- ਬੜੂ ਸਾਹਿਬ ਵਾਲੇ ਨਾਮ ਬਾਂਹ ਫੜਦੇ ਤਾਂ?
ਪਹਿਲਾਂ ਸਾਨੂੰ ਤੇ ਇਹਨਾਂ ਦੀ ਇਹ ਵੀ ਨਹੀਂ ਪਤਾ ਵੀ ਇਹ ਕਿੱਥੇ ਰਹਿੰਦੇ ਨੇ, ਕਿੱਥੇ ਬਹਿੰਦੇ ਨੇ। ਇਹ ਪਰਮਾਤਮਾ ਨੇ ਅਗਵਾ ਭੇਜੇ ਆ ਸਾਡੀ, ਇਹਨਾਂ ਨੇ ਬਾਂਹ ਫੜੀ ਹੈ ਤੇ ਲੱਖ ਲੱਖ ਸ਼ੁਕਰ ਹੈ ਇਹਨਾਂ ਦਾ, ਧੰਨਵਾਦ ਕਰਨੇ ਆ ਜਿਨ੍ਹਾਂ ਸਾਡੇ ਘਰ ਬਾਰ ਬਣਾਏ ਤਾਂ ਅਸੀਂ ਇਹਨਾਂ ਜਗ੍ਹਾ 'ਤੇ ਫਿਰ ਆ ਕੇ ਦੁਬਾਰਾ ਬੈਠੇ ਹਾਂ, ਸਾਡੀ ਜ਼ਿੰਦਗੀ ਸੌਰ ਗਈ ਹੈ। ਹੁਣ ਸਾਡੇ ਪਰਿਵਾਰ ਸਾਰੇ ਦੀ ਜ਼ਿੰਦਗੀ ਬਣ ਗਈ ਹੈ। ਮਾਲਕ ਇਸ ਤਰ੍ਹਾਂ ਹੀ ਹਰ ਇੱਕ ਦੀ ਬਾਂਹ ਫੜੇ।
ਬਾਬਾ ਜੀ, ਇਹ ਜਿਹੜਾ ਰਹਿਣ ਬਸੇਰਾ ਬਣਾਤਾ, ਹੁਣ ਨਾ ਤਾਂ ਇੱਟਾਂ ਤੇ ਬਣਾਇਆ, ਨਾ ਅ, ਸੀਮੈਂਟ ਨਾਲ ਬਣਾਇਆ, ਇਹ ਕਿਹੜੀ ਚੀਜ਼ ਦਾ ਬਣਾਤਾ ਤੁਹਾਨੂੰ ਰਹਿਣ ਬਸੇਰਾ?
ਬਾਬਾ ਜੀ, ਇਹ ਨਾ ਫਾਈਬਰ ਹੁੰਦੀ ਆ, ਜਿੱਦਾਂ ਮੰਨ ਲਓ ਬਾਹਰ ਅਮਰੀਕਾ ਜਾਂ ਕੈਨੇਡਾ ਘਰ ਬਣਦੇ ਆ ਨਾ, ਉਹਨਾਂ ਦੇ ਉੱਪਰ ਇਹ ਲੱਕੜ, ਇਸੇ ਚੀਜ਼ ਦੇ ਉੱਪਰ ਲੱਕੜ ਲੱਗੀ ਹੁੰਦੀ, ਉਹ ਲੱਕੜ ਦੇ ਸਾਰੇ ਘਰ ਹੁੰਦੇ ਆ। ਤੇ ਇਹਦੇ ਤੇ ਜੇ ਵੀ ਲੱਕੜ ਨਹੀਂ ਮੰਨ ਲਓ ਲਾਈ ਕਿ ਲੋਕ ਲੱਕੜ ਪਾਉਂਦੇ ਤੇ ਫਿਰ ਤਾਂ ਬਹੁਤ ਸਾਰਾ ਖਰਚਾ ਵੀ ਚੜ੍ਹਨਾ ਸੀ। ਤੇ ਉਹ ਫਿਰ ਉਹਨਾਂ ਸੋਚਿਆ ਵੀ ਚਲੋ ਆਪਾਂ ਛੱਤ ਦੇਣੀ ਆ, ਪਰ ਇਹ ਵੀ ਬਹੁਤ ਮਜ਼ਬੂਤ ਆ।
ਤੇ ਨਾ ਇੱਟਾਂ ਦੀ ਚੁਣਾਈ ਥੱਲੇ ਥੱਲੇ ਕੀਤੀ, ਉੱਪਰ ਸਾਰੀ ਫਾਈਬਰ ਲੱਗ ਗਈ ਹੈ। ਇਹਦਾ ਇਹ ਵੀ ਸੁੱਖ ਆ, ਬਾਬਾ ਜੀ ਕਹਿਣ ਲੱਗੇ ਵੀ ਅਸੀਂ ਲੈਂਟਰ ਵੀ ਤੁਹਾਨੂੰ ਪਾ ਕੇ ਦੇ ਸਕਦੇ ਹਾਂ, ਪਰ ਲੈਂਟਰ ਗਰਮੀਆਂ 'ਚ ਤਪੇਗਾ, ਸਿਆਲ 'ਚ ਠਾਰੇਗਾ। ਇਹਦੇ ਨਾਲੋਂ ਚੰਗਾ ਕਿ ਫਾਈਬਰ ਜਿਹੜੀ ਲੱਗ ਜਾਣੀ ਨਾ, ਇਹ ਤਾਂ ਬਹੁਤ ਵਧੀਆ ਚੀਜ਼ ਹੈ। ਸਿਆਲ 'ਚ ਗਰਮ ਆ ਤੇ ਗਰਮੀਆਂ 'ਚ ਠੰਡੀ ਆ।
ਬਾਬਾ ਜੀ, ਡਿਊਟੀ ਕਿੱਥੇ ਜਾਂਦੇ ਹੋ ਤੁਸੀਂ, ਕੀ ਡਿਊਟੀ ਕਰਦੇ ਹੋ?
ਮੈਂ ਬਾਬਾ ਜੀ ਗ੍ਰੰਥੀ ਸਿੰਘ ਹੈ ਪਿੰਡੀ ਸੈਦੀ, ਮੈਂ ਸੈਦਾਂ ਉੱਥੇ ਜਾਂਦਾ ਗੁਰਦੁਆਰਾ ਸਾਹਿਬ।
ਵਜ਼ੀਰ ਤੁਹਾਨੂੰ ਬੋਲਿਆ ਜਾਂਦਾ ਕਿ ਜ਼ਰੂਰ ਕੇ ਵਜ਼ੀਰ ਹੋ, ਪਰ ਇੰਨੀ ਸੈਲਰੀ ਨਹੀਂ ਮਿਲਦੀ, ਇੰਨੀ ਤਨਖਾਹ ਨਹੀਂ ਮਿਲਦੀ, ਕਿਵੇਂ ਫਿਰ ਪਰਿਵਾਰ ਚੱਲਦਾ ਹੈ? ਕਿਉਂਕਿ ਵਜ਼ੀਰ ਜ਼ਰੂਰ ਨਾਮ ਦਰਜਾ ਉੱਚਾ ਦਿੱਤਾ ਹੈ, ਪਰ ਹਾਲਾਤ ਅਸੀਂ ਦੇਖਦੇ ਹਾਂ ਇੰਨੇ ਵਧੀਆ ਨਹੀਂ ਹੁੰਦੇ ਉਹਨਾਂ ਪਰਿਵਾਰਾਂ ਦੇ। ਪਾਈ ਪਾਈ ਨਾਲ ਜੋੜ ਕੇ ਮਸਾਂ ਹੀ ਆਪਣਾ ਪਰਿਵਾਰ ਚੱਲਦਾ ਹੈ। ਤਾਂ ਹੁਣ ਕੀ ਸੋਚਿਆ, ਕਿਵੇਂ ਮਦਦ ਹੋਈ ਕੋਈ ਐਸ ਜੀ ਪੀ ਸੀ ਵੱਲੋਂ ਜਾਂ ਸਰਕਾਰ ਨੇ ਮਦਦ ਭੇਜੀ ਤੁਹਾਨੂੰ? ਕਿਉਂਕਿ ਰੱਬ ਦਾ ਨਾਮ ਲੈਂਦੇ ਹੋ, ਪ੍ਰਚਾਰ ਕਰਦੇ ਹੋ, ਰੱਬ ਨਾਲ ਜੋੜਦੇ ਹੋ ਤੁਸੀਂ, ਮਦਦ ਹੋਈ ਹੁੰਦਾ ਜੀ?
ਨਹੀਂ ਜੀ, ਸ਼੍ਰੋਮਣੀ ਕਮੇਟੀ ਵੱਲੋਂ ਜਾਂ ਕਿਸੇ ਮਤਲਬ ਹੋਰ ਕਿਸੇ ਵੱਲੋਂ ਵੀ ਕੋਈ ਮਦਦ ਨਹੀਂ ਹੋਈ। ਸਿਰਫ ਇੱਕ ਡੀ ਸੀ ਮੈਮ ਦਾ ਫੋਨ ਆਇਆ ਜਦੋਂ ਸਾਡੇ ਘਰ ਬਣਿਆ, ਐਸ ਡੀ ਐਮ ਸਾਹਿਬ ਮੌਕਾ ਵੇਖ ਕੇ ਗਏ। ਫਿਰ ਇਹਨਾਂ ਨੇ ਚਲੋ ਬਾਬਾ ਜਗਜੀਤ ਸਿੰਘ ਜੀ ਬੜੂ ਸਾਹਿਬ ਵਾਲੇ, ਇਹਨਾਂ ਨਾਲ ਕੰਟੈਕਟ ਹੋ ਗਿਆ ਉਹਨਾਂ ਦਾ, ਤੇ ਉਹਨਾਂ ਨੇ ਫਿਰ ਆਣ ਕੇ ਸਾਡਾ ਹਾਲਾਤ ਵੇਖੇ ਵੀ ਬਹੁਤ ਮਾੜੇ ਹਨ ਜੇ ਕੱਚੇ ਘਰ ਹੈ, ਬਿਲਕੁਲ ਮਤਲਬ ਸਾਫ਼ ਹੀ ਹੋ ਗਿਆ ਸੀ ਸਮਾਨ ਇਸੇ ਤਰ੍ਹਾਂ ਹੀ। ਉਹਨਾਂ ਵੇਖ ਕੇ ਤੇ ਮੁੜ ਕੇ ਦੂਜੇ ਦਿਨ ਹੀ ਜੇਸੀਬੀ ਮਸ਼ੀਨ ਲਿਆ ਕੇ ਪੱਧਰ ਕਰਕੇ ਕੰਮ ਆਰੰਭ ਕੇ ਚੌਵਾਂ ਦਿਨਾਂ ਵਿੱਚ ਦੋਵੇਂ ਘਰ ਖੜੇ ਕਰਕੇ ਸਾਨੂੰ ਦੇ ਦਿੱਤੇ।
ਤਾਂ ਜ਼ਰੂਰ ਜੀ, ਇਹ ਸਾਡੇ ਵਜ਼ੀਰ ਨੇ ਜਿਨ੍ਹਾਂ ਜਿਹੜੇ ਜਿਹੜੇ ਹਮੇਸ਼ਾ ਹੀ ਰੱਬ ਦੇ ਨਾਮ ਨਾਲ ਜੋੜਦੇ ਨੇ, ਪਰ ਇਹਨਾਂ ਦੇ ਹਾਲਾਤ ਜਿਹੜੇ ਨੇ ਤਰਸ ਤੋਂ ਤਰਸ ਵਾਲੇ ਬਣੇ ਹੋਏ ਨੇ, ਕਿਉਂਕਿ ਬਹੁਤ ਸਾਰੇ ਇਹੋ ਜਿਹੇ ਪਰਿਵਾਰ ਨੇ ਜਿਹੜੇ ਆਪਣੀ ਰੋਜੀ ਰੋਟੀ ਮਸਾਂ ਹੀ ਚਲਾਉਂਦੇ ਨੇ। ਤਾਂ ਤਸਵੀਰਾਂ ਜ਼ਰੂਰ ਉਸ ਪਰਿਵਾਰ ਦੀਆਂ ਸਾਂਝੀਆਂ ਕਰ ਰਿਹਾ ਮੈਂ ਹੁਣ। ਜ਼ਰੂਰ ਮੁੜ ਤੋਂ ਮੁੜ ਵਸੇਬਾ ਪੰਜਾਬ ਦਾ ਜਿਹੜਾ ਬਣਾਇਆ ਹੈ, ਉਹ ਜਿਹੜਾ ਹੈ ਇਹਨਾਂ ਦਾ ਰਹਿਣ ਬਸੇਰਾ ਜ਼ਰੂਰ ਬਣਾ ਦਿੱਤੇ ਨੇ। ਪਰ ਫਿਲਹਾਲ ਧੰਨਵਾਦੀ ਹਾਂ ਅਸੀਂ ਉਹਨਾਂ ਵੀਰਾਂ ਦੇ, ਐਨ ਜੀ ਓ ਵਾਲੇ ਭਰਾਵਾਂ ਦੇ, ਜਿਹੜੇ ਜਿਨ੍ਹਾਂ ਨੇ ਇਹਨਾਂ ਦੀ ਬਾਂਹ ਫੜੀ ਹੈ, ਕਿਉਂਕਿ ਪੰਜਾਬੀਆਂ ਨੇ ਹੀ ਪੰਜਾਬੀਆਂ ਦੀ ਬਾਂਹ ਫੜੀ। ਤਾਂ ਜ਼ਰੂਰ ਇਹ ਇਹ ਉਹਨਾਂ ਦਾ ਰਹਿਣ ਬਸੇਰਾ ਜਿਹੜਾ ਹੁਣ ਬਣਾ ਦਿੱਤਾ ਹੈ। ਤਸਵੀਰਾਂ ਵਿੱਚ ਤੁਸੀਂ ਵੇਖ ਰਹੇ ਹੋ ਕਿ ਮੁੜ ਤੋਂ ਜਿਹੜਾ ਵਸੇਬਾ ਹੈ ਜ਼ਰੂਰ ਬਣਾ ਦਿੱਤਾ ਹੈ। ਹੁਣ ਆ ਜਿਹੜਾ ਹੈ ਬੜੂ ਸਾਹਿਬ ਵਾਲੇ ਬਾਬਾ ਜੀ ਨੇ ਬਣਾਤਾ, ਸੀਟਾਂ ਲਾਤੀਆਂ ਨੇ, ਤਾਂ ਇਹ ਰਹਿਣ ਬਸੇਰਾ ਹੈ, ਇਹ ਰੂਮ ਬਣਾਤਾ ਹੋਇਆ ਨਾਲ ਦੀ ਨਾਲ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਮੈਂ ਉਸੇ ਪਰਿਵਾਰ ਦੀਆਂ ਸਾਂਝੀਆਂ ਕਰ ਰਿਹਾ ਜਿਸ ਪਰਿਵਾਰ ਦਾ ਹੜ੍ਹਾਂ ਦੀ ਮਾਰ ਹੇਠ ਸਭ ਤੋਂ ਚੀਜ਼ਾਂ ਜਿਹੜੀਆਂ ਸੀ ਤਬਾਹ ਹੋਈਆਂ, ਪਰਿਵਾਰ ਦਾ ਬੁਰਾ ਹਾਲਾਤ ਹੋਏ। ਫਿਰ ਵੀ ਧੰਨਵਾਦੀ ਹਾਂ ਅਸੀਂ ਉਹਨਾਂ ਦੇ ਜਿਨ੍ਹਾਂ ਨੇ ਇਹਨਾਂ ਪਰਿਵਾਰਾਂ ਦੀ ਬਾਂਹ ਫੜੀ ਹੈ, ਚਾਹੇ ਪੰਜਾਬੀ ਇੰਡਸਟਰੀ ਵਾਲੇ ਹੋਣ, ਫਿਲਮੀ ਹਸਤੀਆਂ ਹੋਣ, ਐਨ ਜੀ ਓ ਵਾਲੇ ਭਰਾ ਹੋਣ, ਸਮਾਜ ਸੇਵੀ ਭਰਾ ਹੋਣ, ਉਹਨਾਂ ਨੇ ਜ਼ਰੂਰ ਬ- ਪਰਿਵਾਰਾਂ ਦੀ ਬਾਂਹ ਫੜੀ ਹੈ।
ਉੱਥੇ ਅਸੀਂ ਕੁਝ ਘਰਾਂ ਦਾ ਸਰਵੇ ਕੀਤਾ ਸੀਗਾ ਪ੍ਰਸ਼ਾਸਨ ਵੱਲੋਂ, ਤੇ ਜਿੱਥੇ ਸਾਨੂੰ ਲੱਗਿਆ ਕਿ ਇੱਥੇ ਬਹੁਤ ਜ਼ਿਆਦਾ ਪ੍ਰਭਾਵ ਪਿਆ ਹੈ ਹੜ੍ਹਾਂ ਦਾ ਤੇ ਘਰ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤਾਂ ਨੇ, ਲੋਕਾਂ ਦੇ ਘਰ ਸੌ ਪਰਸੈਂਟ ਨੁਕਸਾਨੇ ਗਏ, ਉਹਨਾਂ ਨੂੰ ਚਲੋ ਸਰਕਾਰ ਵੱਲੋਂ ਮੁਆਵਜ਼ਾ ਤਾਂ ਮਿਲ ਹੀ ਜਾਊਗਾ, ਬਟ ਜਿਹੜਾ ਉਸ ਘਰ ਨੂੰ ਦੁਬਾਰਾ ਤਿਆਰ ਕਰਨ ਲਈ ਅ, ਅਸੀਂ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀਗੀ, ਕਲਗੀਧਰ ਟਰਸਟ ਨੂੰ, ਕਿ ਉਹ ਸਾਡੇ ਨਾਲ ਇੱਕ ਵਾਰੀ ਸਰਵੇ ਕਰ ਲੈਣ। ਜਦੋਂ ਅਸੀਂ ਸਰਵੇ ਕੀਤਾ, ਸਾਨੂੰ ਇਹ ਵੀ ਮਹਿਸੂਸ ਹੋਇਆ ਕਿ ਨੀਹਾਂ ਪੱਟਣ 'ਚ ਬਹੁਤ ਸਮਾਂ ਲੱਗ ਜਾਂਦਾ ਹੈ ਤੇ ਅਸੀਂ ਚਾਹੁੰਦੇ ਸੀਗੇ ਕਿ ਜਲਦ ਤੋਂ ਜਲਦ ਜਿਹੜਾ ਹੈ ਘਰ ਉਹ ਤੁਰੰਤ ਤਿਆਰ ਹੋ ਕੇ ਪਰਿਵਾਰ ਨੂੰ ਐਟਲੀਸਟ ਉਹਨਾਂ ਕੋ ਜਿਹੜਾ ਉਹਨਾਂ ਦਾ ਹੈਗਾ ਕਿ ਆਪਣੀ ਨਾਰਮਲਸੀ ਦੇ ਵਿੱਚ ਉਹ ਆ ਸਕਣ। ਤਾਂ ਬਾਬਾ ਜੀ ਵੱਲੋਂ ਇਹ ਪ੍ਰਸ- ਅ, ਇਹ ਪ੍ਰਪੋਜ਼ਲ ਦਿੱਤਾ ਗਿਆ ਸੀਗਾ ਕਿ ਅਸੀਂ ਪਫ ਪੈਨਲ ਦੇ ਜਿਹੜੇ ਘਰ ਨੇ, ਉਹ ਪੰਜ ਲੱਖ ਦਾ ਇੱਕ ਯੂਨਿਟ ਬਣਦਾ ਹੈ। ਅ, ਸੋ ਉਹ ਅਸੀਂ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀਗੀ ਕਿ ਅਸੀਂ ਟਰਾਈ ਕਰ ਲੈਂਦੇ, because ਪਹਿਲਾਂ ਸਾਨੂੰ ਇਹ ਵੀ ਸੀਗਾ ਕਿ ਲੋਕ ਕੰਸੈਂਟ ਕਰਨਗੇ ਜਾਂ ਨਹੀਂ ਕਰਨਗੇ, because ਇੱਕ ਨਵਾਂ ਕਨਸੈਪਟ ਹੈ। ਬਟ ਜੇ ਜੇ ਤੁਸੀਂ ਅੰਦਰ ਵੀ ਜਾ ਕੇ ਦੇਖੋ, ਪਰਿਵਾਰ ਬਹੁਤ ਸੰਤੁਸ਼ਟ ਹੈ, ਖੁਸ਼ ਹੈ। ਇਹਦੇ ਵਿੱਚ ਦੋ ਬੈੱਡਰੂਮ, ਇੱਕ ਹਾਲ ਤੇ ਕਿਚਨ ਸੈੱਟ ਹੈ ਤੇ ਬਾਹਰ ਵਾਸ਼ਰੂਮ ਵੀ ਬਣਾਏ ਗਏ ਹੈ ਬਾਬਾ ਜੀ ਵੱਲੋਂ। ਤੇ ਜਿਹੜੇ ਜਿਹੜੇ ਘਰ ਨੇ, ਤੁਹਾਨੂੰ ਅੰਦਰ ਜਾ ਕੇ ਮਹਿਸੂਸ ਨਹੀਂ ਹੁੰਦਾ ਕਿ ਇਹ ਕਿਸੇ ਆਮ ਘਰ 'ਚ ਕੋਈ ਫਰਕ ਹੋਵੇ। ਸੋ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ, because ਇਹ ਕੁਝ ਘੰਟਿਆਂ ਦੇ ਵਿੱਚ ਹੀ ਇਹਨਾਂ ਨੇ ਤਿਆਰ ਕੀਤਾ। ਇਹ ਕਿੰਨੇ ਘੰਟੇ 'ਚ ਹੋਇਆ ਸੀ ਬਾਬਾ ਜੀ?
ਇਹ ਬੀਬਾ ਜੀ, ਇਹ ਅਗਲਾ ਇਹ ਹੋਇਆ ਸਾਡਾ ਬਹੱਤਰ ਘੰਟੇ ਚ, ਹੋਰ ਅੜਤਾਲੀ, ਅਗਲੇ ਘਰ ਅਸੀਂ ਅੜਤਾਲੀ ਘੰਟੇ ਚ।
ਤੇ ਉਹ ਅੜਤਾਲੀ ਘੰਟਿਆਂ 'ਚ। ਸੋ ਮਤਲਬ ਇੰਨੀ ਛੇਤੀ ਇਹ ਘਰ ਜਿਹੜਾ ਹੈ ਤਿਆਰ ਵੀ ਹੋ ਗਿਆ, ਜੋ ਕਿ ਨੀਹਾਂ ਪੱਟ ਕੇ ਬਹੁਤ ਸਮਾਂ ਲੱਗਣਾ ਸੀਗਾ। ਉਹ ਇਸ ਪਰਿਵਾਰ ਨੂੰ ਹੁਣ ਆਪਣਾ ਘਰ ਜਿਹੜਾ ਹੈਗਾ ਵਾਪਸ ਇੱਕ ਤਰ੍ਹਾਂ ਮਿਲ ਗਿਆ ਤੇ ਇੱਕ ਮੁੜ ਵਸੇਬੇ ਵੱਲ ਇਹ ਚੱਲ ਪਈ ਹੈ। ਹੁਣ ਜਿਹੜਾ ਇਹਨਾਂ ਦਾ ਇਹਨਾਂ ਦੀ ਲਾਈਵਲੀਹੁੱਡ ਹੈ ਜਾਂ ਜਾਂ ਜਿਹਨਾਂ ਦਾ ਕਮਾਈ ਦਾ ਸਾਧਨ ਸੀਗਾ, ਕਿਉਂਕਿ ਝੋਨਾ ਟੋਟਲੀ ਹੰਡਰਡ ਪਰਸੈਂਟ ਡਿਸਟਰੋਏ ਹੋ ਗਿਆ, ਅਸੀਂ ਉਹਨਾਂ ਦੀ ਇਹਦੇ ਵਿੱਚ ਵੀ ਮਦਦ ਕਰਾਂਗੇ ਸੋ that ਜਿਹੜੇ ਪਰਿਵਾਰ ਹੈ ਉਹ ਫ- ਫਿਰ ਦੁਬਾਰਾ ਆਪਣੇ ਪੈਰਾਂ ਤੇ ਖੜ੍ਹ ਉੱਠਣ। ਤੇ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ, because ਮੈਨੂੰ ਅ, ਆਪ ਥੋੜ੍ਹਾ ਜਿਹਾ ਸੀਗਾ ਕਿ ਪਤਾ ਨਹੀਂ ਇਹ ਕੰਸੈਂਟ ਲੋਕ ਦੇਣਗੇ ਕਿ ਨਹੀਂ ਦੇਣਗੇ, ਬਟ ਇੰਨਾ ਸੋਹਣਾ ਇਹ ਘਰ ਅੰਦਰੋਂ ਵੀ ਹੈਗਾ। ਅ, ਮਤਲਬ ਮੈਂ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਬਾਬਾ ਜੀ, ਤੁਸੀਂ ਬਹੁਤ ਜਲਦੀ ਸਾਡੀ ਹੈਲਪ ਕੀਤੀ।
ਇਹ ਤਾਂ ਚਲੋ ਮਹਾਂਪੁਰਸ਼ਾਂ ਦੀ ਦੇਣ।
ਮੈਡਮ, ਹੁਣ ਤੱਕ ਕਿੰਨੇ ਕੁ ਵਿਕਟਮ ਦੀ ਪਛਾਣ ਹੋਈ ਜਿਨ੍ਹਾਂ ਦੇ ਘਰ ਬਣਾਉਣ ਦੀ ਲੋੜ ਹੈ
ਅਸੀਂ ਐਟਲੀਸਟ ਜਿਹੜੇ ਹੈ ਤਿੰਨ ਸੌ ਇੱਦਾਂ ਦੇ ਪਰਿਵਾਰ ਹੈ ਜਿਨ੍ਹਾਂ ਨੂੰ ਅਸੀਂ ਘਰ ਬਣਾ ਕੇ ਅ- ਆਪਣੇ ਅਜਨਾਲਾ ਐਂਡ ਲੋਪੋਕੇ ਨੂੰ ਮਿਲਾ ਕੇ ਤਿੰਨ ਸੌ ਇੱਦਾਂ ਦੇ ਘਰ ਹੈਗੇ ਹੈ ਜਿੱਥੇ ਸੌ ਪਰਸੈਂਟ ਜਿਹੜਾ ਨੁਕਸਾਨਿਆ ਗਿਆ।
ਡਿਸਟ੍ਰਿਕਟ ਪੂਰੇ ਚ?
ਅ, ਇਹ ਵੱਧ ਵੀ ਸਕਦਾ ਹੈ, because ਹੁਣ ਜਿਵੇਂ ਕਰੈਕਸ ਲੋਕਾਂ ਦੇ ਘਰ ਦੇ ਵਿੱਚ, ਕਿਉਂਕਿ ਹੁਣ ਜਿਹੜਾ ਸੂਰਜ ਹੈ ਬਾਹਰ ਨਿਕਲਿਆ ਹੈ, ਤਾਂ ਉਹ- ਇਹ ਵੱਧ ਵੀ ਸਕਦਾ ਹੈ ਨੰਬਰ। ਬਟ ਤਿੰਨ ਸੌ ਦੀ ਸਾਡੀ ਲਿਸਟ ਜਿਹੜੀ ਸੀ ਤਿਆਰ ਹੈ। ਅਸੀਂ ਬਾਬਾ ਜੀ ਦੀ ਮਦਦ ਦੇ ਨਾਲ, ਗਲੋਬਲ ਸਿੱਖਸ ਨੇ ਵੀ ਅ, ਸਾਨੂੰ ਕਮਿਟਮੈਂਟ ਕੀਤੀ ਹੈਗੀ ਹੈ ਤੇ ਅ, ਅਸੀਂ ਮਤਲਬ ਕਾਫੀ ਐਨ ਜੀ ਓ ਸਾਡੇ ਸਾਂਝਾ ਉਪਰਾਲਾ ਦੇ ਵਿੱਚ ਸਾਡੇ ਨਾਲ ਜੁੜੀਆਂ ਨੇ। ਸੋ ਮੈਂ ਇਹੀ ਰਿਕੁਐਸਟ ਕਰਦੀ, ਜਿਵੇਂ ਇੱਥੇ ਤੇ ਬਾਬਾ ਜੀ ਨੇ ਅਸੀਂ ਆਈਡੈਂਟੀਫਿਕੇਸ਼ਨ ਕਰਕੇ ਦੇ ਦਿੱਤੀ ਕਿ ਇੱਥੇ ਸਭ ਤੋਂ ਵੱਧ ਨੁਕਸਾਨ ਹੋਇਆ ਹੈ, ਤਾਂ ਜਿਨ੍ਹਾਂ ਨੇ ਵੀ ਸਾਡੀ ਮਦਦ ਕਰਨੀ ਹੈ ਉਹ ਇਸ ਪਲੇਟਫਾਰਮ ਤੇ ਆ ਜਾਣ, ਸੋ that ਆਪ ਬਾਬਾ ਜੀ ਨੇ ਦੇਖੋ ਅ, ਇੱਥੇ ਹੈਲਪ ਕੀਤੀ ਹੈ। ਸੋ ਐਟਲੀਸਟ ਜਿਹੜੇ ਪਰਿਵਾਰਾਂ ਨੂੰ ਐਕਚੁਅਲੀ ਲੋੜ ਹੈ ਉੱਥੋਂ ਤੱਕ ਜਲਦ ਤੋਂ ਜਲਦ ਐਂਪਲੀਫਾਈਡ ਤਰੀਕੇ ਨਾਲ ਮਦਦ ਪਹੁੰਚੇ, because ਸਾਡਾ ਸਾਡਿਆਂ ਸਾਰਿਆਂ ਦਾ ਇੱਕ ਸਾਂਝਾ ਗੋਲ ਇਹੀ ਹੈ ਕਿ ਪਰਿਵਾਰ ਜਿਹੜੇ ਨੇ ਉਹਨਾਂ ਦਾ ਮੁੜ ਵਸੇਬਾ ਤੁਰੰਤ ਹੋ ਜਾਵੇ।
ਮੈਡਮ, ਜਿਹੜੇ ਘਰਾਂ ਦੀ ਰਿਪੇਅਰ ਕੀਤੀ ਜਾਣੀ ਹੈ, ਫਿਰ ਉਹ ਕਿਸ ਤਰ੍ਹਾਂ ਸ਼ੁਰੂ ਹੋਣੀ?
ਹਾਂਜੀ, ਘਰਾਂ ਦੀ ਰਿਪੇਅਰ ਦਾ ਵੀ ਜਿਹੜਾ ਕੰਮ ਹੈ ਉਹ ਚੱਲਦਾ ਪਿਆ ਹੈ। ਇਹ ਤਾਂ ਜਿਹੜੇ ਘਰ ਨੇ ਸੌ ਪਰਸੈਂਟ ਜਿਹੜੇ ਨੁਕਸਾਨੇ ਗਏ, ਇਸ ਤੋਂ ਇਲਾਵਾ ਕਈ ਘਰ ਹੈਗੇ ਆ, ਹਜ਼ਾਰਾਂ ਦੇ ਵਿੱਚ ਹੋਣਗੇ ਜਿਨ੍ਹਾਂ ਦੀ ਰਿਪੇਅਰ ਦੀ ਲੋੜ ਹੈ, ਜੋ ਕਿ ਆਪਾਂ ਕਹਿ ਸਕਦੇ ਹਾਂ ਕਿ ਇਹ ਅ, ਨੁਕਸਾਨੇ ਤਾਂ ਨਹੀਂ ਗਈ ਸੌ ਪਰਸੈਂਟ, ਬਟ ਜੇ ਉਹਨਾਂ ਦੀ ਰਿਪੇਅਰ ਨਹੀਂ ਹੁੰਦੀ ਤਾਂ ਉਹ ਘਰ ਇੱਕ ਤਰ੍ਹਾਂ ਅ, ਉਸ ਹੰਡਰਡ ਪਰਸੈਂਟ ਕੈਟਾਗਰੀ ਦੇ ਵਿੱਚ ਆ ਸਕਦੇ ਹਨ। ਇਸ ਲਈ ਅਸੀਂ ਉਹਨਾਂ ਦੀ ਵੀ ਆਇਡੈਂਟੀਫਿਕੇਸ਼ਨ ਕੀਤੀ ਹੋਈ ਹੈ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਹ ਵੀ ਘਰ ਹੈਗੇ ਹੈ, ਉਹਦੇ ਵੀ ਲਿਸਟ ਸਾਡੇ ਕੋਲ ਪਰਿਵਾਰਾਂ ਸਮੇਤ ਸਾਡੇ ਕੋਲ
ਮੈਡਮ, ਸਕੂਲ ਕਿੰਨੇ ਨੇ ਜਿਨ੍ਹਾਂ ਦੀ ਇਮਾਰਤ ਪੂਰੀ ਤਰ੍ਹਾਂ ਨੁਕਸਾਨੀ ਗਈ, ਜਿਹੜੀ ਰਿਪੇਅਰ ਕੀਤੇ ਜਾਣੇ?
ਮੈਮ, ਇਹ ਜਿਹੜਾ- ਜਿਹੜਾ ਤੁਸੀਂ ਘਰ ਦੇਖਿਆ-
ਪੰਜ ਸਕੂਲ ਨੇ ਜਿਹੜੇ ਕਿ ਅ, ਜਿਨ੍ਹਾਂ ਨੂੰ ਅਨਸੇਫ ਅਸੀਂ ਡਿਕਲੇਅਰ ਕੀਤਾ ਹੈ, ਬਟ ਅਸੀਂ ਉਹਨਾਂ ਬੱਚਿਆਂ ਦੀ ਪੜ੍ਹਾਈ ਤੇ ਕੋਈ ਅਸਰ ਨਹੀਂ ਆਉਣ ਦੇ ਰਹੇ। ਅਸੀਂ ਉਹਨਾਂ ਨੂੰ ਨੀਅਰੈਸਟ ਸਕੂਲ ਦੇ ਵਿੱਚ ਜਾਂ ਉਹਨਾਂ ਨੂੰ ਟਾਈਮਿੰਗ ਚੇਂਜ ਕਰਕੇ ਅਸੀਂ ਉਹਨਾਂ ਬੱਚਿਆਂ ਨੂੰ ਵਾਪਸ ਲੈ ਆਏ ਹਾਂ, ਸੋ that at least ਉਹਨਾਂ ਬੱਚਿਆਂ ਦੀ ਪੜ੍ਹਾਈ ਤੇ ਕੋਈ ਅਸਰ ਨਾ ਹੋਵੇ।
ਆਫੀਸ਼ੀਅਲ ਨੁਕਸਾਨ ਕਿੰਨਾ ਹੋਇਆ, ਕਿੰਨੇ ਕਿੰਨੇ ਪਿੰਡਾਂ ਦੇ ਟੋਟਲ ਜਿਹੜਾ ਹੁਣ ਤੱਕ ਦਾ ਦੱਸ ਦਿਓ।
ਸਾਡੇ ਇੱਕ ਸੌ ਅਠਾਨਵੇਂ ਪਿੰਡ ਸੀਗੇ ਜਿਹੜੇ ਕਿ ਪ੍ਰਭਾਵਿਤ ਹੋਏ ਹੜ੍ਹ- ਹੜ੍ਹਾਂ ਨਾਲ, ਤੇ ਜਿਹੜਾ ਸਾਡਾ ਨੁਕਸਾਨ ਹੈ ਮੋਰ ਦੈਨ ਛੇ ਸੌ ਕਰੋੜ ਦਾ ਹੋਏਗਾ। ਤੇ ਅ, ਜਿਹੜੀ ਸਾਡੀ ਫਸਲ ਸੀਗੀ ਉਹ ਸੱਠ ਹਜ਼ਾਰ ਏਕੜ ਤੇ ਜਿਹੜੀ ਹੈ ਖਤਮ ਹੋ ਚੁੱਕੀ ਹੈ। ਤੇ ਜਿਹੜੀ ਅ, ਜਿਹੜੀ ਤੁ- ਤੁਹਾਨੂੰ ਪਤਾ ਹੈ ਕਿ ਰੇਤ ਜਿਹੜਾ ਆਇਆ ਸੀਗਾ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਫੁੱਟ, ਉਹ ਉੱਨੀ ਤੋਂ ਵੱਧ ਵੱਧ ਪਿੰਡਾਂ ਦੇ ਵਿੱਚ ਅਸੀਂ ਉੱਨੀ ਹੁਣ ਤੱਕ ਨੋਟੀਫਾਈ ਕੀਤੇ ਹੈ, ਕਿਉਂਕਿ ਕੁਝ ਪਿੰਡਾਂ 'ਚ ਹੁਣ ਵੀ ਪਾਣੀ ਖੜਿਆ ਹੈ। ਜਦੋਂ ਉਹ ਪਾਣੀ ਨਿਕਲ ਜਾਂਦਾ ਤਾਂ ਅਸੀਂ ਉਹਨਾਂ ਨੂੰ ਵੀ ਨੋਮੀਨੇਟ ਐਂਡ ਉਹ ਕਰ ਦਾਂਗੇ, ਨੋਟੀਫਾਈ ਕਰ ਦਾਂਗੇ। ਸੋ ਇਹ ਕਾਫੀ ਨੁਕਸਾਨ ਜਿਹੜਾ ਹੈ ਲੋਕਾਂ ਦਾ ਹੋਇਆ ਹੈ ਤੇ ਅ, ਫਸਲਾਂ ਦਾ ਵੀ ਬਹੁਤ ਨੁਕਸਾਨ ਹੋਇਆ ਹੈ, ਪਸ਼ੂਆਂ ਦਾ ਵੀ ਜਿਹੜਾ ਹੈ ਇੱਕ ਸੌ ਇੱਕ ਸੌ ਤੋਂ ਵੱਧ ਜਿਹੜੇ ਪਸ਼ੂ ਨੇ ਉਹ ਰੁਲ ਗਏ ਹੈਗੇ ਹੈ, ਜਿਨ੍ਹਾਂ ਦਾ ਅਸੈਸਮੈਂਟ ਅਸੀਂ ਕਰ ਚੁੱਕੇ ਹਾਂ ਤੇ ਜਿਨ੍ਹਾਂ ਦਾ ਮੁਆਵਜ਼ਾ ਜਲਦ ਦੇ ਦਿੱਤਾ ਜਾਏਗਾ।
ਕਦੋਂ ਤੱਕ ਲੱਗਦਾ ਜੀ ਲਾਈਫ ਨਾਰਮਲ ਹੋ ਜੂਗੀ ਇੱਥੇ, ਕੀ ਲੱਗਦਾ?
ਅਸੀਂ ਤਾਂ ਇਹੀ ਕੋਸ਼ਿਸ਼ ਕਰ ਰਹੇ ਹਾਂ ਜੀ ਕਿ ਇਹ ਸਿਆਲ ਤੋਂ ਪਹਿਲਾਂ ਪਹਿਲਾਂ ਸਾਰੇ ਹੀ ਪਰਿਵਾਰ ਜਿਨ੍ਹਾਂ ਜਿਨ੍ਹਾਂ ਦੀ ਵੀ ਨੁਕਸਾਨ ਹੋਇਆ ਹੈ, ਉਹਨਾਂ ਨੂੰ ਅਸੀਂ ਮਦਦ ਕਰਕੇ ਦੁਬਾਰਾ ਮੁੜ ਉਹਨਾਂ ਦੇ ਪੈਰਾਂ ਤੇ ਖੜਾ ਕਰ ਸਕਣ।
ਰੇਤ ਨੂੰ ਲੈ ਕੇ ਮੈਮ, ਰੇਤ ਨੂੰ ਲੈ ਕੇ ਹਜੇ ਵੀ ਲੋਕਾਂ ਦੇ ਵਿੱਚ ਕਨਫਿਊਜ਼ਨ ਹੈ, ਕਲੀਅਰ ਪਾਲਿਸੀ ਕੀ ਹੈ, ਕਲੀਅਰ ਕੱਟ ਕੀ ਕਹਿਣਾ ਚਾਹੋਗੇ ਤੁਸੀਂ?
ਸੋ ਇਹਦੇ ਵਿੱਚ ਜੀ ਅਸੀਂ ਇਨਫੈਕਟ ਜਿਹੜੀ ਸਕੀਮ ਨਿਕਲੀ ਹੈ ਉਹਦੇ ਵਿੱਚ ਅਸੀਂ ਨੋਟੀਫਾਈ ਕੀਤੇ ਹੈ ਪਿੰਡ, ਜਿਹੜੀ ਆਪਾਂ ਇੱਕ ਕਮੇਟੀ ਬਣਾਈ ਸੀ ਕਿ ਜਿਹਦੇ ਵਿੱਚ ਚੀਫ ਐਗਰੀਕਲਚਰ ਆਫੀਸਰ, ਮਾਈਨਿੰਗ ਅਫਸਰ ਤੇ ਸਾਡੇ ਐਸਡੀਐਮਸ ਕੰਸਰਨ ਸਨ, ਤੇ ਉਹਦੇ ਵਿੱਚ ਜਿਹੜਾ ਸਾਇੰਟੀਫਿਕਲੀ ਉਹਨਾਂ ਨੇ ਮੈਜ਼ਰਮੈਂਟ ਕਰਕੇ ਅ- ਅਸੀਂ ਉੱਨੀ ਪਿੰਡ ਜਿਹੜੇ ਨੇ ਆਈਡੈਂਟੀਫਾਈ ਕਰ ਦਿੱਤੇ ਹੈਗੇ ਹੈ। ਲੇਕਿਨ ਇਹਦੇ ਵਿੱਚ ਇੱਕ ਕੈਚ ਹੈ ਕਿ ਕੁਝ ਉਹਨਾਂ ਚੋਂ ਜਿਹੜੇ ਪਿੰਡ ਹੈ ਉੱਨੀ ਪਿੰਡਾਂ ਉੱਨੀ ਪਿੰਡਾਂ ਚੋਂ ਉਹ ਪਿੰਡ ਜਿਹੜੇ ਨੇ ਉਹ ਇੱਕਦਮ ਰਾਵੀ ਦੇ ਨਾਲ ਲੱਗਦੇ ਪਿੰਡ ਹੈ। ਸੋ ਇੱਥੇ ਕੁਝ ਥਾਵਾਂ ਤੇ ਸਾਨੂੰ ਟੈਕਨੀਕਲੀ ਇਹ ਪ੍ਰੋਬਲਮ ਜਿਹੜੀ ਆਈ ਹੈਗੀ ਹੈ ਕਿ ਜੇ ਅਸੀਂ ਰਿਵਰ ਬੈੱਡ ਦੇ ਨਾਲ, ਰਿਵਰ ਬੈੱਡ ਦੇ ਅੰਦਰ ਤਾਂ ਅਲਾਉਡ ਹੀ ਨਹੀਂ ਹੈਗਾ, ਲੇਕਿਨ ਜੇ ਰਿਵਰ ਬੈੱਡ ਦੇ ਨਾਲ ਕੋਈ ਸਿਲਟ ਸਿਲਟ ਚੱਕਦਾ ਹੈ ਤਾਂ ਉਹ ਫਲੱਡਿੰਗ ਦਾ ਖਦਸ਼ਾ ਵੱਧ ਸਕਦਾ ਹੈ।
ਜੀ, ਬਿਲਕੁਲ। ਓਕੇ।
ਸੋ ਉਹਨਾਂ ਏਰੀਆਜ਼ ਤੇ ਅਸੀਂ ਹਲੇ ਫਾਰਮਰਸ ਨੂੰ ਰਿਕੁਐਸਟ ਕੀਤੀ ਹੈ ਕਿ ਅਸੀਂ ਉਹਦਾ ਪ੍ਰੋਪਰ ਮੈਜ਼ਰਮੈਂਟ ਲੈ ਕੇ ਟੈਕਨੀਕਲ ਕਮੇਟੀ ਤੋਂ ਕਿ ਕਿੰਨਾ ਕੁ ਹੋ ਸਕਦਾ ਹੈ ਮੁਮਕਿਨ ਵਿਦਆਊਟ ਥ੍ਰੈਟ ਆਫ ਕਿ ਦੁਬਾਰਾ ਫਲੱਡ ਆ ਜਾਵੇ, ਕਿਉਂਕਿ ਉਹ ਉਹ ਨਹੀਂ ਹੋਣਾ ਚਾਹੀਦਾ। ਸੋ ਇਹ ਚੀਜ਼ ਇੱਕ ਟੈਕਨੀਕਲ ਕਮੇਟੀ ਸਾਡੀ ਐਸਸੀ ਮਾਈਨਿੰਗ ਦੇ ਤਹਿਤ ਬਣੀ ਹੋਈ ਹੈ, ਜੋ ਕਿ ਉਹ ਹੈਲਪ ਪ੍ਰਦਾਨ ਕਰ ਰਹੀ ਹੈ।
ਜੀ।
ਮੈਡਮ, ਪਰ
ਇਹ ਕਿੰਨੇ ਕੁ ਟਾਈਮ ਚ?
ਇਸ ਤੋਂ ਇਲਾਵਾ
ਕੁਝ ਖਬਰਾਂ ਆ ਰਹੀਆਂ, ਮੈਡਮ, ਕੁਝ ਖਬਰਾਂ ਆ ਰਹੀਆਂ ਕਿ ਪੀੜਤ ਕਿਸਾਨਾਂ ਦੇ ਖੇਤਾਂ ਚੋਂ ਰੇਤ ਕੱਢਣ ਦੀ ਆੜ 'ਚ ਗੈਰ ਕਾਨੂੰਨੀ ਮਾਈਨਿੰਗ ਵੀ ਸ਼ੁਰੂ ਹੋ ਗਈ, ਵੀਡੀਓਜ਼ ਵੀ ਆਈਆਂ ਸਾਡੇ।
ਜੀ, ਇੱਕ ਮਿੰਟ ਯਾਰ।
ਸੋ ਇਹਦਾ ਮੈਂ ਦੁਬਾਰਾ ਕਹਾਂਗੀ ਜੀ, ਦੇਖੋ, ਫਾਰਮਰ ਨੇ ਆਪਣੇ ਖੇਤ ਚੋਂ ਜਿਹੜੀ ਰੇਤ ਹੈ ਉਹ ਕੱਢਣੀ ਹੈ ਤੇ ਵੇਚ ਸਕਦੇ ਨੇ ਬਿਨਾਂ ਪਰਮਿਟ ਦੇ ਉੱਨੀ ਪਿੰਡਾਂ ਦੇ ਵਿੱਚ ਹੁਣ ਤੱਕ। ਤੇ ਇਨਫੈਕਟ ਮੈਂ ਉਹੀ ਗੱਲ ਕਹਿਣਾ ਚਾਹ ਰਹੀ ਸੀ ਕਿ ਜਿਹੜੇ ਜਿਹੜੇ ਵੀ ਕਿਸਾਨ ਇਹ ਸੋਚਦੇ ਆ ਕਿ ਸਾਡੇ ਕੋਲ ਉਹ ਸਾਧਨ ਨਹੀਂ ਹੈਗਾ ਕਿ ਅਸੀਂ ਆਪ ਕੱਢ ਕੱਢ ਸਕੀਏ, ਸੋ ਅਸੀਂ ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਵੀ ਦਿੱਤਾ ਹੈ। ਸਾਡੇ ਕੋਲ ਅਸੀਂ ਜੇਸੀਬੀਜ਼ ਖਰੀਦੀਆਂ ਹੈਗੀਆਂ, ਐਮਪੀ ਲੈਡ ਫੰਡ ਰਾਹੀਂ ਵੀ ਅਸੀਂ ਖਰੀਦੀਆਂ ਹੈਗੀਆਂ, ਤੇ ਸਾਡੇ ਕੋਲ ਮਸ਼ੀਨਰੀ, ਟਰੈਕਟਰ, ਇਹ ਸਾਰਾ ਕੁਝ ਮੌਜੂਦ ਹੈ। ਅਸੀਂ ਕਾਫੀ ਖੇਤਾਂ ਦੇ ਵਿੱਚ ਸ਼ੁਰੂ ਵੀ ਕਰਾ ਚੁੱਕੇ ਹਾਂ। ਕੋਈ ਵੀ ਸਾਨੂੰ ਕੰਟੈਕਟ ਕਰ ਸਕਦਾ ਹੈ, ਬਟ ਇਹਦੇ ਵਿੱਚ ਅਸੀਂ ਕਿਸੇ ਨੂੰ ਥਰਡ ਪਾਰਟੀ ਨੂੰ, ਇੰਟਰਮੀਡੀਅਰੀ ਨੂੰ ਨਹੀਂ ਆਪਾਂ ਵਾੜਨਾ ਚਾਹੁੰਦੇ।
ਹੂੰ
ਫਾਰਮਰ ਜੇ ਕਿਸੇ ਨਾਲ, ਜਿਵੇਂ ਫਾਰਮਰ ਹੈ ਉਹ ਕਿਸੇ ਨੂੰ ਵੇਚਣਾ ਚਾਹੁੰਦਾ ਹੈ ਤੇ ਉਹ ਫਾਰਮਰ ਤੇ ਉਹਨਾਂ ਦੇ ਵਿਚਕਾਰ ਦੀ ਗੱਲ ਹੈ, ਉਹਦੇ ਵਿੱਚ ਸਰਕਾਰ ਨਹੀਂ ਪੈ ਰਹੀ, because ਉਹ ਫਾਰਮਰ ਦੀ ਪਰਮਿਸ਼ਨ ਹੀ ਇਹਦੀ ਮਿਲੀ ਹੈ ਕਿ ਉਹ ਆਪਣੀ ਜਿਹੜੀ ਰੇਤ ਜਿਹਦੇ ਖੇਤ ਦੇ ਵਿੱਚ ਹੈ ਉਹ ਵੇਚ ਸਕੇ।
ਹੂੰ ਇਹ ਪ੍ਰਸ਼ਾਸਨ ਵੱਲੋਂ ਪ੍ਰਸ਼ਾਸਨ ਵੱਲੋਂ ਇਹ ਚੇਤਾਵਨੀ ਹੈ, ਪ੍ਰਸ਼ਾਸਨ ਵੱਲੋਂ ਇਹ ਚੇਤਾਵਨੀ ਹੈ ਜਿਹੜੇ ਵਿੱਚ ਦਲਾਲੀ ਕਰਨਗੇ ਰੇਤ ਦੀ ਅਹ, ਵਿਕਰੀ ਦੇ
ਬੜੂ ਸਾਹਿਬ ਸੰਸਥਾ ਦੇ ਸਹਿਯੋਗ ਨੂੰ ਕਿਵੇਂ ਵੇਖਦੇ ਹੋ?
ਉਹ ਸਾਨੂੰ ਪਲੀਜ਼ ਜਿਹੜਾ ਹੈ ਤੁਸੀਂ ਇਮੀਡੀਏਟਲੀ ਦੱਸੋ ਜੇਕਰ ਤੁਹਾਨੂੰ ਲੱਗਦਾ ਹੈ ਕਿ ਕੋਈ ਗੈਰ ਕਾਨੂੰਨੀ ਕਰ ਰਿਹਾ ਹੈ ਜਾਂ ਕੋਈ ਕਿਸਾਨ ਤੇ ਦਬਾਅ ਪਾ ਰਿਹਾ ਹੈ, ਅਸੀਂ ਬਿਲਕੁਲ ਉਹ ਅਲਾਉ ਨਹੀਂ ਕਰਾਂਗੇ।
ਵਿੱਚ। ਹੂੰ ਹੂੰ
ਸੋ ਇਹ ਮੈਂ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਅਸੀਂ ਤੁਹਾਡੇ ਨਾਲ ਖੜੀ ਹਾਂ। ਜੋ ਵੀ
ਬੜੂ ਸਾਹਿਬ ਸੰਸਥਾ ਦੇ ਸਹਿਯੋਗ ਨੂੰ ਕਿਵੇਂ ਵੇਖ ਰਹੇ ਹੋ ਮੈਮ?
ਮੈਂ ਕਹਿੰਦੀ ਹਾਂ ਕਿ ਬੜੂ ਸਾਹਿਬ ਤਾਂ ਸਾਡੇ ਨਾਲ ਡੇ ਵਨ ਤੋਂ, ਜਿਸ ਦਿਨ ਤੋਂ ਹੜ੍ਹ ਆਏ ਆ, ਮੇਰੇ ਕੋਲ ਇਹਨਾਂ ਦਾ ਸੰਪਰਕ ਨੰਬਰ ਪਹਿਲਾਂ ਤੋਂ ਸੀਗਾ, ਕਿਉਂਕਿ ਪਟਿਆਲੇ ਦੇ ਵਿੱਚ ਵੀ ਜਦੋਂ ਹੜ੍ਹ ਆਏ ਸੀਗੇ ਇਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਸੀਗੀ ਤੇ ਅਸੀਂ ਇਹਨਾਂ ਨੂੰ ਫੋਨ ਉਦੋਂ ਹੀ ਕਰ ਦਿੱਤਾ ਸੀਗਾ, because ਜਿਹੜਾ ਸਕੇਲ ਆਫ ਡਿਜ਼ਾਸਟਰ ਸੀਗਾ ਉਹ ਬਹੁਤ ਵੱਡਾ ਹੋ ਗਿਆ ਸੀ।
ਜੀ
ਸੋ ਜਿਹੜਾ ਜਿਹੜਾ ਪਾਣੀ ਦੀ ਪੁਆਇੰਟ ਸੀਗੇ, ਅਸੀਂ ਇਹਨਾਂ ਤੋਂ ਬੋਟਸ ਦੀ ਵੀ ਹੈਲਪ ਮਦਦ ਲਿੱਤੀ ਸੀਗੀ ਤੇ ਡੇ ਵਨ ਤੋਂ ਇਹ ਸਾਡੇ ਨਾਲ ਜੁੜੀ ਹੋਈ ਹੈ। ਇਹਨਾਂ ਨੇ ਰਿਲੀਫ ਕਾਰਜਾਂ ਦੇ ਵਿੱਚ ਸਾਡੇ ਨਾਲ ਤੇ ਆਰਮੀ ਦੇ ਨਾਲ ਮਿਲ ਕੇ ਕਾਫੀ ਰੈਸਕਿਊ ਆਪਰੇਸ਼ਨਸ ਵੀ ਕੀਤੇ, ਰਾਹਤ ਸਾਮੱਗਰੀ ਵੀ ਪਹੁੰਚਾਈ। ਇਹਨਾਂ ਨੇ ਹੁਣ ਜਿਹੜੇ ਘਰ ਤੁਸੀਂ ਦੇਖ ਹੀ ਰਹੇ ਹੋ ਉਹ ਵੀ ਸਾਡੀ ਮਦਦ ਕਰ ਰਹੀ ਹੈ। ਪਲੱਸ ਇਹਨਾਂ ਨੇ ਹੁਣ ਸਾਨੂੰ ਇਹ ਵੀ ਰਿਕੁਐਸਟ ਕੀਤੀ ਹੈਗੀ ਹੈ ਤੇ ਅਸੀਂ ਇਹਨਾਂ ਨੂੰ ਕੁਝ ਇੱਦਾਂ ਦੀ ਪਰਿਵਾਰ ਵੀ ਆਇਡੈਂਟੀਫਾਈ ਕਰਕੇ ਦਿੱਤੇ ਹੈਗੇ ਹੈ ਜਿੱਥੇ ਪਸ਼ੂ ਟੋਟਲੀ ਰੁਲ ਗਏ। ਸੋ ਇਹ ਉਹਦਾ ਵੀ ਅਸੈਸਮੈਂਟ ਕਰ ਰਹੇ ਹੈ ਸਾਡੇ ਨਾਲ ਮਿਲ ਕੇ ਕਿ ਜੇ ਹੋ ਸਕੇ ਤਾਂ ਅਸੀਂ ਉਹਨਾਂ ਪਰਿਵਾਰਾਂ ਨੂੰ ਪਸ਼ੂ ਹੀ ਪ੍ਰੋਵਾਈਡ ਕਰ ਦਈਏ।
ਮੈਮ, ਤੁਸੀਂ ਇਹ
ਕਿਉਂਕਿ ਹਰਫ ਚੀਮਾ ਵੀ ਉਹਨਾਂ ਪਰਿਵਾਰਾਂ ਦੀ ਮਦਦ ਵਾਸਤੇ ਆਏ ਨੇ ਜਿਨ੍ਹਾਂ ਪਰਿਵਾਰਾਂ ਦੇ ਹੜ੍ਹ ਦੀ ਮਾਰ ਪਈ ਹੋਈ ਹੈ, ਤਾਂ ਉਹਨਾਂ ਪਰਿਵਾਰਾਂ ਨੂੰ ਮਿਲਦੇ ਹੋਏ ਵੀ ਨਜ਼ਰ ਆ ਰਹੇ ਨੇ। ਚੀਮਾ ਸਾਹਿਬ, ਫਿਲਮ ਇੰਡਸਟਰੀ ਜਿਹੜੀ ਹੈ, ਪੰਜਾਬੀ ਇੰਡਸਟਰੀ ਹੈ, ਪੂਰੀ ਦੀ ਪੂਰੀ ਹੜ੍ਹ ਪੀੜਤਾਂ ਵਾਸਤੇ ਸਾਹਮਣੇ ਆਈ ਹੈ। ਤੁਹਾਡਾ ਵੀ ਉਪਰਾਲਾ ਵਧੀਆ ਹੈ। ਕਿਸ ਤਰ੍ਹਾਂ ਦੇ ਹਾਲਾਤ ਦੇਖਦੇ ਹੋ ਜਦੋਂ ਪਿੰਡਾਂ ਦੇ ਵਿੱਚ ਜਾਂਦੇ ਹੋ?
ਨਹੀਂ ਦੇਖੋ, ਹਾਲਾਤ ਤਾਂ ਯਾਰ ਆਪਣਾ ਹੌਲੀ ਹੌਲੀ ਹੁਣ ਠੀਕ ਹੋ ਰਹੇ ਨੇ। ਹਾਲਾਤ ਤਾਂ ਆਪਾਂ ਪਹਿਲਾਂ ਦੇਖੇ ਹੀ ਨੇ, ਜਦੋਂ ਹੜ੍ਹ ਆਇਆ ਉਦੋਂ ਕੀ ਹਾਲਾਤ ਸੀਗੇ, ਅੱਜ ਆਪਾਂ ਹੌਲੀ ਹੌਲੀ ਦੇਖ ਰਹੇ ਹਾਂ ਵੀ ਕੀ ਹਾਲਾਤ ਨੇ। ਤੇ ਬਸ ਇਹ ਆ ਵੀ ਲੋਕ ਲੋਕਾਂ ਨਾਲ ਖੜੇ ਨੇ ਤੇ ਹਾਲਾਤ ਠੀਕ ਹੁੰਦੇ ਜਾ ਰਹੇ ਨੇ ਜੀ।
ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜੀ ਏ, ਪਰ ਸਰਕਾਰਾਂ ਅਜੇ ਵੀ ਦੂਰ ਨਜ਼ਰ ਆ ਰਹੀਆਂ ਇਹਨਾਂ ਚੀਜ਼ਾਂ ਤੋਂ। ਕਿਵੇਂ ਦੇਖਦੇ ਹੋ ਕਿ ਪੰਜਾਬੀ ਦਾ ਹੜ੍ਹ ਲਿਆ ਤੇ ਜਿਵੇਂ ਪਾਣੀ ਦਾ ਹੜ੍ਹ ਆਇਆ ਸੀ, ਪੰਜਾਬੀਆਂ ਨੇ ਹੜ੍ਹ ਲਿਆ ਤਾਂ ਹਰ ਚੀਜ਼ ਦਾ ਰਾਸ਼ਨ ਤਾਂ ਹੀ ਹੜ੍ਹ ਲਿਆਤੇ ਹੋਏ ਨੇ, ਪਰ ਸਰਕਾਰਾਂ ਦੂਰ ਜਾਂਦੀਆਂ ਇਹਨਾਂ ਚੀਜ਼ਾਂ ਤੋਂ?
ਨਹੀਂ ਦੇਖੋ, ਪਹਿਲੀ ਗੱਲ ਤਾਂ ਹੁਣ ਇਸ ਚੀਜ਼ ਦੀ ਸਾਨੂੰ ਲੋੜ ਹੀ ਨਹੀਂ ਮਹਿਸੂਸ ਹੁੰਦੀ ਆਹ ਚੀਜ਼ਾਂ ਬੋਲਣ ਦੀ, ਹੈ ਨਾ, ਵੀ ਸਾਡੇ ਨਾਲ ਸਰਕਾਰ ਨਹੀਂ ਖੜੀ ਜਾਂ ਸਰਕਾਰ ਦਾ ਰਵੱਈਆ ਕੀ ਆ, ਸੈਂਟਰ ਸਰਕਾਰ ਦਾ ਰਵੱਈਆ ਕੀ ਆ। ਕਿਉਂਕਿ ਸਾਡੇ, ਮੈਂ ਜਿਵੇਂ ਪਹਿਲਾਂ ਦੱਸਿਆ, ਸਾਡੇ ਸਿਧਾਂਤ ਦੇ ਵਿੱਚ ਇਹ ਗੱਲ ਪਈ ਆ ਵੰਡ ਕੇ ਛਕਣ ਦੀ, ਹੈ ਨਾ। ਅਸੀਂ ਪੰਜਾਬੀ ਉਹ ਲੋਕ ਆ, ਜੇ ਕੋਈ ਹੋਰ ਦੋ ਰੋਟੀਆਂ ਖਾ ਰਿਹਾ, ਉਹ ਕਹਿ ਦੂਗਾ ਕੋਈ ਨਹੀਂ ਯਾਰ, ਮੈਂ ਇੱਕ ਰੋਟੀ ਇਹਨੂੰ ਦੇ ਦਿੰਦਾ, ਇਹ ਮੇਰਾ ਭਾਈ ਹੈ ਨਾ। ਸੋ ਉਹੀ ਚੀਜ਼ ਅੱਜ ਤੁਹਾਨੂੰ ਦੇਖਣ ਨੂੰ ਮਿਲੀ ਆ ਵੀ ਵੰਡ ਕੇ ਛਕਣ ਦਾ ਸਿਧਾਂਤ ਆ ਜਿਹੜਾ, ਹਨਾ, ਉਹ ਉੱਭਰ ਕੇ ਆਇਆ ਜਿਹੜਾ ਮਹਾਰਾਜ ਨੇ ਦਿੱਤਾ ਹੋਇਆ ਸਾਨੂੰ।
ਪੰਜਾਬੀ ਆਰਟਿਸਟ ਜਿਹੜੇ ਹੁੰਦੇ ਨੇ ਜਾਂ ਕੋਈ ਵੀ ਫਿਲਮੀ ਆਰਟਿਸਟ ਹੁੰਦਾ ਨਾ, ਉਹਨਾਂ ਦੇ ਦਿਲ ਬੜੇ ਨਰਮ ਹੁੰਦੇ ਨੇ। ਜਦੋਂ ਉਹਨਾਂ ਪਰਿਵਾਰਾਂ ਦੇ ਹਾਲਾਤ ਦੇਖਦੇ ਹੋ ਤਾਂ ਬਹੁਤਿਆਂ ਦੇ ਵੀਡੀਓ ਵੀ ਆਈਆਂ ਜਿਹੜੇ ਰੋਂਦੇ ਹੋਏ ਵੀ ਨਜ਼ਰ ਆ ਰਹੇ ਨੇ, ਕਿ ਮਨ ਸੱਚੀ ਦੇ ਵਿੱਚ ਭਰ ਆਉਂਦਾ ਸੀ ਜਦੋਂ ਜਾਂਦੇ ਸੀ ਆਪਾਂ ਉੱਥੇ?
ਬਿਲਕੁਲ ਯਾਰ, ਕੋਈ ਦੁੱਖ 'ਚ ਆ ਤੇ ਮੈਨੂੰ ਲੱਗਦਾ ਵੀ ਜਿਹੜੀ ਅੱਖ ਨਹੀਂ ਰੋਂਦੀ ਪੱਥਰ ਆ ਉਹ ਅੱਖ ਨਾ। ਜਿਵੇਂ ਮੰਨ ਲਾ ਵੀ ਇਹ ਤਾਂ ਭਾਵੁਕ ਹੋਣਾ ਬੰਦੇ ਦਾ, ਇਹ ਤਾਂ ਸੁਭਾਵਿਕ ਹੀ ਆ ਨਾ, ਜਦੋਂ ਕੋਈ ਤੁਸੀਂ ਕਿਸੇ ਨੂੰ ਦੁੱਖ ਦੀ ਘੜੀ 'ਚ ਦੇਖਦੇ ਹੋ ਨਾ। ਪਰ ਇਹੀ ਗੱਲ ਹੁੰਦੀ ਆ ਵੀ ਸਮਾਂ ਪਾ ਕੇ ਲੋਕ ਲੋਕਾਂ ਨਾਲ ਖੜੇ। ਅੱਜ ਇਹ ਲੋਕ, ਅੱਜ ਇਹਨਾਂ ਲਈ ਖੁਸ਼ੀ ਦਾ ਖੁਸ਼ੀ ਦਾ ਦਿਨ ਆ, ਕਿਉਂਕਿ ਇਹ ਬਾਈ ਜੀ ਹੋਣੀ ਹੈ ਨਾ, ਇਹ ਇਹਨਾਂ ਨੇ ਸਾਰੀ ਉਮਰ ਮਹਾਰਾਜ ਦੀ ਬਾਣੀ ਪੜ੍ਹੀ ਆ, ਗ੍ਰੰਥੀ ਸਿੰਘ ਨੇ। ਅੱਜ ਇਹਨਾਂ ਨੂੰ ਜਦੋਂ ਘਰ ਮਿਲਿਆ, ਅੱਜ ਇਹ ਇੱਕ ਛੱਤ ਥੱਲੇ ਸੌਣਗੇ। ਸੋ ਬਹੁਤ ਵਧੀਆ ਗੱਲ ਆ ਯਾਰ, ਬਹੁਤ ਖੁਸ਼ੀ ਦੀ ਗੱਲ ਆ ਇਸ ਚੀਜ਼ ਦੀ ਵੀ ਮਹਾਰਾਜ ਨੇ ਕਿਰਪਾ ਕਰੀ ਆ।
ਚੀਮਾ ਭਾਈ, ਇਹ ਇਹ ਵੀਰ ਦੱਸ ਰਿਹਾ ਸੀ ਕਿ ਪਾਈ ਪਾਈ ਜੋੜੀ ਸੀ ਅਸੀਂ ਤਾਂ ਫਿਰ ਸੁਪਨਿਆਂ ਦਾ ਮਹਿਲ ਬਣਾਇਆ ਸੀ, ਰਹਿਣ ਬਸੇਰਾ ਬਣਾਇਆ ਸੀ ਆਪਣੇ ਬੱਚਿਆਂ ਵਾਸਤੇ, ਪਰ ਜਦੋਂ ਪਾਣੀ ਆਇਆ ਤਾਂ ਆਂਦੇ ਪਹਿਲਾਂ ਅਸੀਂ ਬੱਚੇ ਬਚਾਏ, ਸਮਾਨ ਤਾਂ ਆਂਦੇ ਰੱਬ ਸਾਨੂੰ ਫਿਰ ਵੀ ਦੇ ਦੇ।
ਬਿਲਕੁਲ ਜੀ, ਆ ਮਹਾਰਾਜ ਨੇ ਦਿੱਤਾ ਇਹਨਾਂ ਨੂੰ, ਦੁਬਾਰੇ ਘਰ ਦੇਤਾ ਮਹਾਰਾਜ ਨੇ ਬਣਾ ਕੇ, ਦੁਬਾਰੇ ਛੱਤ ਦੇਤੀ ਸਿਰ ਤੇ। ਸੋ ਇਹ ਮਹਾਰਾਜ ਕਰਨ ਵਾਲਾ ਜੀ। ਹਾਂਜੀ
ਤੁਹਾਡੇ ਜਿਹੇ ਬਹੁਤ ਸਾਰੀਆਂ ਫਿਲਮੀ ਹਸਤੀਆਂ ਨੇ ਜਿਨ੍ਹਾਂ ਨੇ ਉਹਨਾਂ ਪੰਜਾਬੀਆਂ ਦੀ ਬਾਂਹ ਫੜੀ ਹੈ। ਅਸੀਂ ਦੇਖਦੇ ਪਏ ਮਨਕੀਰਤ ਔਲਖ ਦਾ ਨਾਮ ਲੈਣਾ ਬਹੁਤ ਜ਼ਰੂਰੀ ਹੈ ਇੱਥੇ।
ਹਾਂਜੀ ਹਾਂਜੀ।
ਬਾਈ ਨੇ ਬਹੁਤ ਦਲ- ਦਰਿਆ ਦਿਲੀ ਨਾਲ ਪੈਸਾ ਲੁਟਾਇਆ, ਕਿਵੇਂ ਦੇਖਦੇ ਹੋ ਇਸ ਚੀਜ਼?
ਨਹੀਂ, ਭਰਾ ਜੀ ਸਾਡਾ, ਮੇਰਾ ਮਿੱਤਰ ਆ, ਅਸੀਂ ਇਕੱਠੇ ਸ਼ੁਰੂ ਹੋਏ ਹਾਂ ਜਦੋਂ ਗਾਉਣਾ ਸ਼ੁਰੂ ਕੀਤਾ ਨਾ। ਸੋ ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ, ਮਹਾਰਾਜ ਉਹਦੀ ਕਿਰਤ ਦੇ ਵਿੱਚ ਹੋਰ ਵਾਧਾ ਕਰੇ, ਹਨਾ। ਪਹਿਲੀ ਗੱਲ ਤਾਂ ਸਾਡਾ ਭਰਾ ਤੇ ਮਤਲਬ ਉਮਰ ਲੰਮੀ ਕਰੇ ਉਹਦੀ ਮਹਾਰਾਜ ਨਾ, ਇਸ ਚੀਜ਼ ਦੀ ਅਰਦਾਸ ਕਰਦੇ ਹਾਂ। ਉਦੋਂ ਬਾਅਦ ਦੂਜੀ ਗੱਲ ਇਹ ਆ ਵੀ ਹਰੇਕ ਕਲਾਕਾਰ ਹੀ ਹੈ ਨਾ, ਜਿਹਤੋਂ ਜਿੰਨਾ ਵੀ ਬਣਦਾ ਸਰਦਾ ਆਪਦੀ ਆਪਣਾ ਵਿੱਤ ਦੇ ਮੁਤਾਬਕ ਨਾ, ਆਪਦੀ ਵਿੱਤ ਤੋਂ ਜ਼ਿਆਦਾ ਤਨੋਂ ਮਨੋਂ ਧਨੋਂ ਹਰੇਕ ਪੰਜਾਬੀ ਹਰੇਕ ਪੰਜਾਬ ਨਾਲ ਖੜਾ। ਚਾਹੇ ਅੱਜ ਕੋਈ ਪੰਜਾਬੀ ਆ, ਚਾਹੇ ਕਲਾਕਾਰ ਆ, ਚਾਹੇ ਸਮਾਜ ਸੇਵੀ। ਅੱਜ ਤਾਂ ਕਹਿਣ ਦੀ ਗੱਲ ਨਹੀਂ ਰਹੀ ਹੈਗੀ ਵੀ ਫਲਾਣਾ ਨਹੀਂ ਆਇਆ, ਫਲਾਣਾ ਰਹਿ ਗਿਆ, ਫਲਾਣੇ ਨੇ ਆਹ ਨਹੀਂ ਕਰਿਆ, ਉਹ ਨਹੀਂ ਕਰਿਆ। ਅੱਜ ਤਾਂ ਸਾਰੇ ਹੀ ਕਰ ਰਹੇ ਨੇ ਯਾਰ।
ਨਹੀਂ ਬਾਈ, ਇਹ ਤਾਂ ਸੱਚ ਹੈ ਕਿ ਪੰਜਾਬੀ ਜਿਹੜੇ ਵੀ ਆਰਟਿਸਟ ਨੇ ਜਾਂ ਪੰਜਾਬੀ ਨੇ, ਉਹਨਾਂ ਨੇ ਦੱਸ ਦਿੱਤਾ ਕਿ ਅਸੀਂ ਪੰਜਾਬ ਦੇ ਨਾਲ ਆ।
ਹਾਂਜੀ,
ਜੇ ਪੰਜਾਬ ਦੇ ਸਿਰੋਂ ਰੋਟੀ ਚੱਲਦੀ ਹੈ ਨਾ ਉਹਨਾਂ ਦੀ, ਤਾਂ ਉਹਨਾਂ ਨੇ ਪੰਜਾਬ ਦੇ ਨਾਲ ਬਾਂਹ ਫੜੀ ਹੈ। ਅਸੀਂ ਤਾਂ ਧੰਨਵਾਦੀ ਹਾਂ ਸਾਡੇ ਸਾਰਿਆਂ ਦੇ ਬਈ, ਸਾਡਾ ਆਪਣਾ ਵੀ ਧੰਨਵਾਦ ਕਰਨਾ ਬਣਦਾ ਤੁਹਾਡੇ ਜਿਹੇ ਵੀਰਾਂ ਦਾ ਕਿ ਤੁਸੀਂ ਇਸ ਆਫਤ ਦੇ ਵਿੱਚ ਜ਼ਰੂਰ ਸਾਥ ਦਿੱਤਾ।
ਧੰਨਵਾਦ ਜੀ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਜ਼ਰੂਰ ਜੀ, ਹਰਫ ਚੀਮਾ ਜੀ ਜਿਹੜੇ ਨੇ ਅੱਜ ਉਹਨਾਂ ਪਰਿਵਾਰਾਂ ਤਾਈਂ ਪਹੁੰਚੇ ਨੇ, ਦਰਦ ਵੰਡਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਅਜਨਾਲੇ ਦੇ ਪਿੰਡ ਮੁਜ਼ੱਫਰਪੁਰ ਦੀਆਂ ਨੇ। ਤਾਂ ਅੱਜ ਉਹਨਾਂ ਪਰਿਵਾਰਾਂ ਤਾਈਂ ਜ਼ਰੂਰ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ ਜਿਨ੍ਹਾਂ ਪਰਿਵਾਰਾਂ ਦੇ ਰਹਿਣ ਬਸੇਰੇ ਢਹਿ ਢੇਰੀ ਹੋਏ ਸੀ, ਅਤੇ ਹਰਫ ਚੀਮਾ ਵੱਲੋਂ ਵੀ ਅੱਜ ਉਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ Mitti ਚੈਨਲ ਨਾਲ।